ਸੋ ਦਰਸ਼ਕੋ, ਤੁਹਾਨੂੰ ਹੋਰ ਵੀ ਦਿਖਾ ਦਈਏ, ਆਹ ਦੇਖ ਲਓ ਵੀ ਜਿਹੜਾ ਅੱਗੇ ਜਿਹੜਾ ਕਮੇਟੀ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਹੈਗਾ, ਜਿੱਥੇ ਲਗਾਤਾਰ ਜਿਵੇਂ ਕਹਿ ਲਓ ਵੀ ਟਰਾਲੀ ਗੜ ਜਾਂਦੀ ਹੈ, ਹਰ ਵਾਰੀ ਟਰਾਲੀ ਗੜ ਜਾਂਦੀ ਤਾਂ ਉਹਨੂੰ ਦੇਖ ਲਓ ਟਰੈਕਟਰ ਦੇ ਨਾਲ ਟੋਚਨ ਪਾ ਕੇ ਜਿਹੜੀ ਟਰਾਲੀ ਇਹ ਕੱਢੀ ਜਾਂਦੀ ਹੈ, ਕਿਉਂਕਿ ਇੱਥੇ ਕਾਫੀ ਜ਼ਿਆਦਾ ਪਾਣੀ ਖੜਾ ਸੀਗਾ, ਪਾਣੀ ਕਰਕੇ ਕਾਫੀ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਜ਼ਰੂਰ ਇਹਨਾਂ ਨੂੰ ਕਰਨਾ ਪਿਆ। ਵੀ ਰੇਟ ਜ਼ਿਆਦਾ ਹੈਗਾ।
ਬਿਲਕੁਲ।
ਤੁਹਾਨੂੰ ਰੇਟ ਕਿਵੇਂ ਲੱਗਿਆ ਮਤਲਬ ਵੀ?
ਕਿਹੜਾ ਸਾਡਾ ਰੇਟ ਹੈ ਬਿਲਕੁਲ 1300 ਰੁਪਇਆ, ਬਿਲਕੁਲ ਜਾਇਜ਼ ਰੇਟ ਹੈ। ਜੇ ਆਪਾਂ ਹੋਰ ਮੇਲਿਆਂ ਦੇ ਵਿੱਚ ਪਤਾ ਕਰੀਏ, ਉੱਥੇ ਪਤਾ ਨਹੀਂ, ਉਰੇ ਦੀ ਗੱਲ ਕਰਦੇ ਆ ਜੀ ਆਪਾਂ, ਜੇ ਉਰੇ ਠੇਕੇਦਾਰ ਆ ਜੇ, ਇਹੀ ਅੱਡਾ ਸਾਨੂੰ ਘੱਟੋ ਘੱਟ 5000 ਰੁਪਏ ਦਾ ਮਿਲੂਗਾ।
ਸੋ ਦੁਕਾਨਦਾਰ ਵੀਰ ਨੇ ਆਪਣੇ, ਨਾਲ ਗੱਲਬਾਤ ਕਰਾਂਗੇ। ਬਾਈ ਜੀ, ਆਪਾਂ ਜੇ ਪ੍ਰਬੰਧਾਂ ਦੀ ਗੱਲ ਕਰੀਏ, ਕਮੇਟੀ ਵੱਲੋਂ ਪ੍ਰਬੰਧ ਕਿਸ ਤਰ੍ਹਾਂ ਦੇ ਇਸ ਵਾਰ?
ਪ੍ਰਬੰਧ ਤਾਂ ਐਂ ਬਾਈ ਜੀ, ਉਰੇ ਪਾਣੀ ਖੜ ਗਿਆ ਸੀ ਮੀਂਹ ਦੀ ਮਾਰ ਕਰਕੇ, ਊਂ ਤਾਂ ਅੱਗੇ ਊਂ ਸਾਫ਼ ਕਰ ਦਿੰਦੇ ਨੇ, ਮੰਨ ਲਓ ਪੱਕਾ ਥਾਂ ਤੇ।
ਠੀਕ ਹੈ ਜੀ।
ਐਤਕੀ ਮੀਂਹ ਦੇ ਮੰਨ ਲਓ ਪਾਣੀ ਖੜਨ ਕਰਕੇ ਇਹ ਮਿੱਟੀ ਪਾ ਰਹੇ ਨੇ, ਮੰਨ ਲਓ ਸਾਫ਼ ਕਰ ਰਹੇ ਨੇ ਮਿੱਟੀ ਪਾ ਕੇ।
ਠੀਕ ਹੈ ਜੀ।
ਕਿਉਂ ਇਹਨਾਂ ਨੇ ਵੀ ਜਗ੍ਹਾ ਕੱਟ ਕੇ ਦਿੱਤੀ ਹੈ, ਐਤਕੀ ਬਹੁਤ ਮਹਿੰਗੀ ਜਗ੍ਹਾ ਦਿੱਤੀ ਹੈ ਕੱਟ ਕੇ। ਅੱਗੇ ਤਾਂ ਮਾਲ ਲੱਗੂਗਾ, ਮੰਨ ਲਓ ਸਾਫ਼ ਕਰਕੇ ਦੇਣਗੇ ਤਾਂ ਹੀ ਇਹਨਾਂ ਨੂੰ ਪੈਸੇ ਅਸੀਂ ਦੇਵਾਂਗੇ।
ਠੀਕ ਹੈ।
ਬਾਕੀ ਐਤਕੀ ਥੋੜਾ ਜਿਹਾ ਊਂ ਧੱਕਾ ਕਰਿਆ ਇਹਨਾਂ ਨੇ, ਮੰਨ ਲਓ ਰੇਟ ਤੇਜ਼।
ਤੇਜ਼ ਹੈ। ਕੀ ਕਹਿ ਰਹੇ ਸੀਗੇ?
ਹਾਂ ਜੀ, ਬਹੁਤ ਵਧੀਆ ਰੇਟ ਆ ਜੀ, ਕੋਈ ਜ਼ਿਆਦਾ ਜਾਇਜ਼ ਰੇਟ ਆ ਵੀ ਇੰਨਾ ਕੋਈ ਜ਼ਿਆਦਾ ਮਹਿੰਗਾਈ ਦੇ ਵਿੱਚ ਬਹੁਤ ਵਧੀਆ। ਬਾਕੀ ਪ੍ਰਬੰਧ ਕਰਿਆ ਜਾਏ ਇਹਨਾਂ ਨੇ ਮਿੱਟੀ ਪਾ ਕੇ, ਟਰਾਲੀਆਂ ਪਾ ਕੇ, ਇਹਨਾਂ ਦਾ ਕੋਈ ਕਰਦਾ ਵੀ ਨਹੀਂ।
ਪ੍ਰਬੰਧ ਵੀਰੇ ਬਹੁਤ ਟੌਪ ਦੇ ਪ੍ਰਬੰਧ ਨੇ, ਬਹੁਤ ਟੌਪ ਦੇ। ਇਹੋ ਜਿਹੇ ਪ੍ਰਬੰਧ ਤਾਂ ਕਿਤੇ ਨਹੀਂ ਮਿਲ ਰਹੇ। ਹੁਣ ਆਹ ਦੇਖੋ ਪ੍ਰਧਾਨ ਜੀ ਮਿੱਟੀ ਪਾਉਣ ਲੱਗ ਰਹੇ ਹੈਗੇ ਕੱਲ੍ਹ ਦੇ, ਸਾਰੀ ਸਾਫ਼ ਸਫਾਈ ਕਰ ਰਹੇ ਨੇ। ਬਹੁਤ ਪ੍ਰਬੰਧ ਹੋ ਰਹੇ, ਲੰਗਰ ਪਾਣੀ ਦੇ ਪ੍ਰਬੰਧ ਵੀ ਹੋ ਰਹੇ ਨੇ ਜੀ। ਕਮੇਟੀ ਬਹੁਤ ਵਧੀਆ, ਪਿੰਡ ਦਾ ਸਹਿਯੋਗ ਮਿਲ ਰਿਹਾ ਜੀ।
ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ।
ਜ਼ਿਆਦਾ ਤੇਜ਼ ਹੈ ਜੀ ਐਤਕੀਂ ਪਹਿਲਾਂ ਨਾਲੋਂ।
ਤੇਜ਼ ਹੈ।
ਬਹੁਤ ਜ਼ਿਆਦਾ ਤੇਜ਼ ਹੈ ਜੀ, 300-400 ਰੁਪਏ ਤੇਜ਼ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅਸਲ ਪ੍ਰਬੰਧ ਕੀਤੇ ਜਾ ਰਹੇ ਨੇ ਇਸ ਵਾਰ ਜਾਂ ਪਹਿਲਾਂ ਵੀ ਸੀਗੇ, ਸੋ ਇਹ ਕਿਵੇਂ ਦੇਖਦੇ ਹੋ ਪ੍ਰਬੰਧਾਂ ਬਾਰੇ?
ਪ੍ਰਬੰਧ ਤਾਂ ਵੀਰੇ ਹੁਣ ਮੀਂਹ ਕਾਰਨ ਹੋਰ ਕਰ ਰਹੇ ਨੇ ਸਾਰਾ ਇਹ।
ਠੀਕ ਹੈ।
ਹਾਂ, ਮੇਨ ਗੱਲ ਤਾਂ ਇਹੀ ਆ ਵੀ ਥੋੜਾ ਜਿਹਾ ਰੇਟ ਵੀ ਜ਼ਿਆਦੇ ਆ, ਪ੍ਰਬੰਧ ਤਾਂ ਹੁਣ ਪਰਚੀ ਇੰਨੀ ਲੱਗਣੀ ਆ ਸਾਰਿਆਂ ਨੂੰ।
ਠੀਕ ਹੈ।
ਹਾਂ, ਹੋਰ ਕੋਈ ਚੱਕਰ ਨਹੀਂ।
ਮਤਲਬ ਰੇਟ ਜ਼ਿਆਦੇ ਆ।
ਰੇਟ ਤਾਂ ਤੁਹਾਨੂੰ ਪਤਾ ਹੀ ਆ ਵੀਰੇ, ਸਾਰਾ ਦੱਸ ਈ ਦਿੱਤਾ ਬਾਈਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉੱਥੇ ਦੁਕਾਨਦਾਰਾਂ ਦਾ ਵੀ ਖੋਟ ਹੁੰਦਾ ਹੈ। ਜਿਸ ਦਿਨ ਪਹਿਲੇ ਦਿਨ ਆਪਾਂ ਵੰਡ ਕਰਦੇ ਹਾਂ ਦੁਕਾਨਾਂ ਦੀ, ਹਾਂ, ਜੇ ਉਸ ਦਿਨ ਹੀ ਕਹਿ ਦੇਣ ਵੀ ਸਾਨੂੰ ਤਾਂ ਜੀ ਇਹ 'ਚ ਕੁਝ ਪੁੱਗਣਾ ਨਹੀਂ, ਤੁਸੀਂ ਸਾਨੂੰ ਕੋਈ ਜਾਇਜ਼ ਕਰੋ, ਉਸ ਤੋਂ ਬਾਅਦ ਦਿੱਤੇ ਪੈਸੇ ਤੋਂ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ।
ਆਪਾਂ ਮਤਲਬ ਜਗ੍ਹਾ ਮਿਣ ਕੇ ਦਿੰਦੇ ਆ। ਮਤਲਬ ਜਦੋਂ ਰਸੀਦ ਕੱਟਦੀ ਹੈ, ਪਹਿਲਾਂ ਸ਼ੁਰੂਆਤ ਤੋਂ ਗੱਲ ਹੁੰਦੀ ਥਾਂ ਕੱਟਦਾ ਹੈ।
ਹਾਂ ਜੀ, ਹਾਂ।
ਵੀ ਉਹਦੀ ਗੱਲ ਕਰਨੀ ਚਾਹੀਦੀ।
ਉਹਦੀ ਗੱਲ ਕਰਨੀ ਚਾਹੀਦੀ ਹੈ। ਬਾਕੀ ਦੂਜੀ ਗੱਲ ਇਹ ਵੀ ਹੈ, ਚੱਲ ਜੋ ਦੁਕਾਨਦਾਰ ਜੀ ਗਰੀਬ ਨੇ, ਹਮੇਸ਼ਾ ਕਮੇਟੀ ਦੇਖਦੀ ਆ, ਹਮੇਸ਼ਾ ਕਮੇਟੀ ਨੇ ਦੇਖਿਆ, ਜਿਵੇਂ ਕੋਈ ਬਾਬੇ ਦਾ ਭੋਗ ਵੰਡਣ ਵਾਲਾ ਮੰਜਾ ਧਰੀ ਬੈਠਾ, ਉਹ ਤੋਂ ਕੁਝ ਨਹੀਂ ਲਿਆ ਜਾਂਦਾ। ਆਮ ਕੋਈ ਪੱਲੀ ਤੇ ਖਿਡੌਣੇ ਲਈ ਬੈਠਾ, ਉਹ ਤੋਂ ਕੁਝ ਨਹੀਂ ਲਿਆ ਜਾਂਦਾ। ਤੇ ਜਿੱਥੇ ਜਿਹੜੀ ਚੀਜ਼ ਦਾ ਪਤਾ ਵੀ ਆਪਾਂ ਨੂੰ ਬਿਜ਼ਨਸ 'ਚ ਜਿਹੜੀ 'ਚ ਪ੍ਰੋਫਿਟ ਹੈ, ਕਮਾਈ ਹੈ, ਉਸੇ ਤੋਂ ਪੈਸੇ ਲਏ ਜਾਂਦੇ, ਉਹਦੇ ਹਿਸਾਬ ਨਾਲ ਲਏ ਜਾਂਦੇ ਨੇ।
ਰੇਟ ਬਿਲਕੁਲ ਜਾਇਜ਼ ਆ, ਕਿਹੜਾ ਸਾਡਾ ਬੁਨਿਆਦੀ ਦਾ ਰੇਟ ਹੈ, ਉਹ ਬਿਲਕੁਲ ਜਾਇਜ਼ ਆ ਜੀ।
ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ, ਪ੍ਰਬੰਧਾਂ ਨੂੰ?
ਪ੍ਰਬੰਧ ਸਹੀ, ਵਧੀਆ ਕੰਮ ਕਰਦੇ ਪਏ ਨੇ।
ਸਹੀ ਕੰਮ ਕਰ ਰਹੇ।
ਕਮੇਟੀ ਬਹੁਤ ਵਧੀਆ ਕੰਮ ਕਰ ਰਹੀ ਹੈ।
ਠੀਕ ਹੈ।
ਬਾਕੀ ਆਹ ਦੇਖੋ ਜੀ, ਜੰਪ ਹੈ, 10 ਰੁਪਏ ਟਿਕਟ ਚੱਲਦੀ ਹੈ।
ਹਾਂ।
10 ਰੁਪਏ ਟਿਕਟ ਦੇ ਨਾਲ ਕਿੰਨੇ ਪੈਸੇ ਬਣ ਜਾਣਗੇ? 14 ਫੁੱਟ ਦਾ ਜੰਪ ਹੈਗਾ।
ਠੀਕ ਹੈ।
ਇਹ ਵੱਧ ਤੋਂ ਵੱਧ ਕਿੰਨੇ ਵੱਟ ਲਊਗਾ?
ਦੋ ਦਿਨਾਂ ਦਾ ਮੇਲਾ ਹੁੰਦਾ, 2 ਦਿਨਾਂ ਵਿੱਚ ਵੱਧ ਤੋਂ ਵੱਧ 2000 ਜਾਂ 3000 ਵੱਟੂਗਾ। ਤੇ ਪੈਸੇ ਥੋੜ੍ਹੇ ਜ਼ਿਆਦਾ ਲਾ ਰਹੇ ਨੇ। ਬਾਕੀ ਇਹ ਥੋੜ੍ਹੇ ਜਿਹਾ ਉਹਨਾਂ ਨੂੰ ਕਮੇਟੀ ਨੂੰ ਕਰਨਾ ਚਾਹੀਦਾ ਹੈਗਾ ਬਈ।
ਥੋੜ੍ਹਾ ਜਿਹਾ ਇਹਦੇ ਬਾਰੇ ਸੋਚਣਾ।
ਹਾਂਜੀ, ਆਪਦੇ ਬਾਰੇ ਵੀ ਸੋਚਣਾ ਚਾਹੀਦਾ। ਗਰੀਬ ਜਿਹੜੇ ਆ, ਐਡੀ ਦੂਰੋਂ ਦੂਰੋਂ ਆਉਂਦੇ ਹੈਗੇ ਨੇ, ਸਮਾਨ ਲੋਡ ਕਰਕੇ ਟਰੈਲੇ ਭਰੇ ਹੋਏ ਨੇ, ਤੇਲ ਮਚਾ ਮਚਾ ਕੇ, ਲੇਬਰ ਨਾਲ ਲਿਆਉਂਦੇ, ਦਿਹਾੜੀਏ ਧੂੜੀਏ ਨਾਲ ਲਿਆਉਂਦੇ ਹੈਗੇ ਨੇ ਮਾਲ ਮੂਲ ਕੱਸਣ ਵਾਸਤੇ। ਉਹਨਾਂ ਦਾ ਵੀ ਖਰਚਾ ਕੱਢਣਾ ਤੇ ਸਾਰਾ ਕੁਛ, ਇੱਥੇ ਦਾ ਵੀ ਖਰਚਾ ਦੇਣਾ, ਜਗ੍ਹਾ ਦਾ ਵੀ ਖਰਚਾ ਦੇਣਾ।
ਠੀਕ ਹੈ।
ਥੋੜ੍ਹਾ ਔਖਾ ਹੈ।
ਓਕੇ।
ਔਖਾ, ਥੋੜ੍ਹਾ ਔਖਾ ਹੈ।
ਠੀਕ ਹੈ ਜੀ। ਹਾਂਜੀ ਬਾਈ ਜੀ, ਤੁਸੀਂ ਕਹੋਗੇ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਇਹ 'ਚ ਪਤਾ ਕੀ ਹੁੰਦਾ ਜੀ, ਇਹ ਪਹਿਲਾਂ ਤਾਂ ਦੁਕਾਨਦਾਰ ਹੱਸ ਕੇ ਰੇਟ ਕਰਦਾ, ਉਦੋਂ ਬਾਅਦ ਕਹਿੰਦਾ ਵੀ ਘਾਟਾ ਪੈ ਗਿਆ। ਉਹ ਸਾਡੇ ਜ਼ਿਮੀਂਦਾਰ ਵਾਲੀ ਗੱਲ ਹੋ ਜਾਂਦੀ ਹੈ ਕਈ ਵਾਰੀ। ਕਈ ਵਾਰੀ ਅਸੀਂ ਫਸਲ ਕੱਚੀ ਜਾਂ ਮਤਲਬ ਵੱਧ ਮੁੱਚਰ ਦੀ ਲੈ ਜਾਂਦੇ ਹਾਂ, ਫਿਰ ਅਸੀਂ ਆਪਦੇ ਮਨ ਮਰਜ਼ੀ ਨਾਲ ਵੇਚ ਤਾਂ ਦਿੰਦੇ ਹਾਂ। ਅਗਲਾ ਕਹਿੰਦਾ 100 ਰੁਪਏ ਘੱਟ ਲਵਾਂਗੇ ਜਾਂ 50 ਰੁਪਏ ਕੁਇੰਟਲ ਘੱਟ ਲਵਾਂਗੇ। ਉਦੋਂ ਬਾਅਦ ਅਸੀਂ ਆ ਕੇ ਸਰਕਾਰ ਨੂੰ ਭੰਡ ਦਿੰਦੇ ਹਾਂ। ਉਹ
ਬਹੁਤ ਜਾਇਜ਼ ਰੇਟ ਹੈ ਜੀ।
ਜਾਇਜ਼ ਰੇਟ ਹੈ।
ਵਧੀਆ ਜਾਇਜ਼ ਰੇਟ ਹੈ।
ਠੀਕ ਹੈ।
ਵਧੀਆ ਪ੍ਰਬੰਧ ਨੇ, ਪ੍ਰਬੰਧ।
ਦੱਸੋ ਹੁਣ ਕਿਵੇਂ ਲਾਈਏ ਝੂਲਾ? ਅਸੀਂ ਤਾਂ ਰਿਸਕ ਲੈ ਨਹੀਂ ਸਕਦੇ, ਅਸੀਂ ਤਾਂ ਲਾ ਨਹੀਂ ਸਕਦੇ ਝੂਲਾ, ਕਿਵੇਂ ਲਾਈਏ?
ਠੀਕ ਹੈ, ਮਤਲਬ ਸਮੱਸਿਆ ਦਾ ਸਾਹਮਣਾ ਕਰਨਾ।
ਹਾਂਜੀ, ਹਾਂਜੀ, ਹਾਂਜੀ। ਹੁਣ ਜਗ੍ਹਾ ਤੁਹਾਡੇ ਸਾਹਮਣੇ ਹੈ, ਦੇਖੋ ਟਰੈਕਟਰ ਖੁੱਭ ਰਹੇ ਨੇ। ਕਿਵੇਂ ਲਾਈਏ? ਉਸ ਤੇ ਜਗ੍ਹਾ ਸਹਿਪ, ਝੂਲੇ ਵਾਸਤੇ ਵੀ ਸਹਿਪ ਜਗ੍ਹਾ ਹੋਣੀ ਚਾਹੀਦੀ ਹੈ, ਫਿਰ ਹੀ ਆਪਾਂ ਹੋਰ ਲੋਕ, ਹੋਰ ਜ਼ਿੰਦਗੀ ਦਾ ਸਵਾਲ ਹੈ, ਆਪਾਂ ਪੈਸੇ ਲਾਲਚ ਦੇ ਵਿੱਚ ਥੋੜ੍ਹੀ ਫਿੱਟ ਕਰਾਂਗੇ।
ਚਾਹੀਦੀ ਹੈ, ਲੋਕਾਂ
ਠੀਕ ਹੈ ਜੀ, ਇੰਨੇ ਪੈਸੇ, ਅਸੀਂ ਤਾਂ ਆਪ ਗਰੀਬ ਆਦਮੀ ਕਹਿੰਦਾ ਕਿ ਮੈਂ ਟਾਈਮ ਪਾਸ ਕਰ ਰਹੇ ਨੇ।
ਠੀਕ ਹੈ ਜੀ।
ਬਸ ਇਹ ਲੋਕਾਂ ਨੂੰ ਤਾਂ ਸਾਡੀ ਆਹੀ ਬੇਨਤੀ ਹੈ ਕਿ ਬਸ ਤੁਹਾਡੇ ਸਾਹਮਣੇ ਹੈ ਜੀ ਜਿਹੜੇ ਮੇਲੇ ਦੇ ਹਾਲਾਤ ਨੇ। ਪਹਿਲੇ ਕੁਝ ਹੋਰ ਸੀਗਾ, ਹੁਣ ਕੁਝ ਹੋਰ ਹੋ ਗਿਆ।
ਠੀਕ ਹੈ ਜੀ।
ਹਾਂਜੀ, ਹੁਣ ਅਸੀਂ ਆਗਰੇ ਤੋਂ ਆਉਂਦੇ ਨੇ ਇੰਨੀ ਦੂਰੋਂ ਮੇਲਾ ਕਰਨ ਵਾਸਤੇ, ਵੱਡੀ ਚੰਡੋਲ ਲੈ ਕੇ। ਹੁਣ ਸਾਡਾ ਵੀ ਤਾਂ ਖਰਚਾ ਦੇਖੋ, ਆਗਰਾ 550 ਕਿਲੋਮੀਟਰ ਦੂਰ ਹੈ।
ਠੀਕ ਹੈ।
ਬਸ ਆਹੀ ਹੈ ਜੀ।
ਠੀਕ ਹੈ। ਆਉਂਦੀਆਂ ਨੇ ਵੀ ਜਿਹੜਾ ਰੋਜ਼ਾਂ ਪੱਤੀ ਦਾ ਮੇਲਾ ਇਹਨੂੰ ਫ੍ਰੀ ਕਰਾਇਆ ਜਾਵੇ, ਸਿਰਫ ਟਾਰਗੇਟ ਸਿਰਫ ਇੱਕ ਮੇਲਾ ਹੀ ਕਿਉਂ? ਮੇਲਾ ਤਾਂ ਆਪਣੇ ਹੋਰ ਵੀ ਲੱਗਦਾ ਹੈ।
ਇਹ 'ਚ ਪਤਾ ਕੀ ਕਾਰਨ ਹੈ ਜੀ, ਇਹ 'ਚ ਮੈਜੋਰਟੀਆਂ ਬਣ ਰਹੀਆਂ ਨੇ, ਗਰੁੱਪ।
ਗਰੁੱਪ ਬਣ ਰਹੇ ਨੇ।
ਗਰੁੱਪ ਬਣਨ ਕਾਰਨ ਜਦੋਂ ਮੰਨ ਕੇ ਚੱਲੋ ਇੱਕ ਜਿਹੜੀ ਸਾਡੀ ਕਮੇਟੀ ਜਾਂ ਹੁਣ ਵਾਲੀ ਕਮੇਟੀ ਜਿਹੜੀ ਕਰਾ ਰਹੀ ਹੈ, ਜਾਂ ਕੋਈ ਪੰਚਾਇਤ ਮੈਂਬਰ ਜਾਂ ਕੋਈ ਪਿੰਡ 'ਚ ਮੋਤਬਰ ਬੰਦੇ ਜਿਹੜੇ ਤੁਰਦੇ ਫਿਰਦੇ ਨੇ, ਉਹ ਵਿਰੋਧ ਨਹੀਂ ਕਰਦੇ। ਕੁਛ ਕੁ ਬੰਦੇ ਨੇ ਮੋਤਬਰ।
ਨਹੀਂ, ਆਪਾਂ ਇਹ ਮੇਰਾ ਮਤਲਬ ਇਹ ਹੈ, ਸਵਾਲ ਇਹ ਹੈ ਵੀ ਕਿਉਂ ਵਿਰੋਧ ਕਿਉਂ ਕਰ ਰਹੇ ਨੇ, ਵੀ ਰੋਜ਼ਾਂ ਪੱਤੀ ਮੇਲਾ ਹੀ ਟਾਰਗੇਟ ਕਿਉਂ?
ਟਾਰਗੇਟ ਤਾਂ ਇਹ ਹੈ ਜੀ, ਜਿਹੜੇ ਬੰਦੇ ਨੇ ਚੰਡੋਲ ਤੇ ਆਪਦੇ 10-10 ਗੇਲ ਜਵਾਕਾਂ ਨੂੰ ਝੂਟੇ ਦਵਾਉਣੇ ਨੇ, ਮੁਫਤ ਦਾ ਦੁਕਾਨ ਦਾ ਸਮਾਨ ਲੈਣਾ ਮੁਫਤ ਦਾ, ਵੀ ਮੈਂ ਪ੍ਰਧਾਨ ਆ, ਗਲ 'ਚ ਕਾਰਡ ਪਾ ਕੇ ਜਾਂ ਹੋਰ, ਉਹ ਬੰਦੇ ਟਾਰਗੇਟ ਕਰਦੇ ਨੇ ਜੀ।
ਫ੍ਰੀ, ਠੀਕ ਹੈ।
ਅਸੀਂ 5 ਸਾਲ ਕਮੇਟੀ ਚਲਾਈ ਹੈ ਜੀ, ਇੱਕ ਗੋਲ ਗੱਪੇ ਦੇ ਵੀ ਦੇਣਦਾਰ ਹੋਵਾਂਗੇ।
ਪ੍ਰਧਾਨ ਜੀ, ਕੀ ਕਹੋਗੇ ਜਿਹੜੇ ਵਿੱਚ ਕੁਝ ਦੁਕਾਨਦਾਰ ਕਹਿ ਰਹੇ ਨੇ ਵੀ ਸਾਤੋਂ ਮਤਲਬ ਪੈਸੇ ਜ਼ਿਆਦਾ ਲਏ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਨਹੀਂ ਦੇਖੋ, ਪੈਸਾ ਕਿਸੇ ਤੋਂ ਜ਼ਿਆਦਾ ਨਹੀਂ ਲਏ ਹੈਗੇ। ਇੱਥੇ ਮਿੱਟੀ ਤੇ ਸਾਡਾ ਬਹੁਤ ਜ਼ਿਆਦਾ ਖਰਚਾ ਆ ਰਿਹਾ ਹੈਗਾ। ਪਹਿਲਾਂ ਪੈਲਸ 'ਚ ਮਿੱਟੀ ਪਾ ਕੇ ਆਏ ਹੈਗੇ, ਫਿਰ ਸਾਰੀ ਪੱਧਰ ਕੀਤੀ ਹੈ, JCB ਕੱਲ੍ਹ ਦੀ ਚੱਲੀ ਜਾਂਦੀ ਹੈ, ਕੱਲ੍ਹ ਦੀ ਟਰੈਕਟਰ ਚੱਲਣ ਲੱਗ ਰਿਹਾ। ਬਾਕੀ ਕੋਈ ਗੱਲ ਨਹੀਂ ਇਹ ਜੀ, ਜਿਹੜਾ ਕੋਈ ਜ਼ਿਆਦਾ ਲੱਗੂ ਜਿਹਨੂੰ, ਉਸ ਹਿਸਾਬ ਨਾਲ ਘੱਟ ਵੀ ਕਰ ਦਾਂਗੇ, ਐਡੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ।
ਮਤਲਬ ਸੈਟਿੰਗ ਕਰ ਜੇ ਕਿਸੇ ਨੂੰ ਕੋਈ ਲੱਗਦਾ ਹੋਇਆ ਵੀ ਉਹਦਾ ਕੰਮ ਨਹੀਂ ਚੱਲਿਆ।
ਨਾ, ਨਾ, ਸੈਟਿੰਗ ਕਰ ਦਾਂਗੇ ਜਿੱਥੇ ਕਿਤੇ। ਹਾਂ, ਹਾਂ, ਉਹ ਤੋਂ ਉਸ ਹਿਸਾਬ ਨਾਲ ਲੈ ਲਾਂਗੇ, ਕੋਈ ਇਹ ਨਹੀਂ, ਪੈਸੇ ਵਾਲੀ ਗੱਲ ਨਹੀਂ ਕੋਈ ਵੀ।
ਠੀਕ ਹੈ। ਸੋ ਵਿੱਚ ਕੋਈ ਪਿੰਡ ਵੱਲੋਂ ਵੀ ਵਿੱਚ ਕੁਝ ਬੰਦੇ, ਆਪਾਂ ਗੱਲ ਕਰੀਏ ਜਿਵੇਂ ਮੇਲੇ ਦੇ ਆਪਣੇ ਹਰ ਵਾਰੀ ਰੋਜ਼ਾਂ ਪੱਤੀ ਦੇ ਮੇਲੇ ਨੂੰ ਟਾਰਗੇਟ ਕੀਤਾ ਜਾਂਦਾ ਹੈ, ਬਾਕੀ ਵੀ ਪਿੰਡ ਦੇ ਵਿੱਚ ਮੇਲਾ ਲੱਗਦਾ ਹੈਗਾ, ਉੱਥੇ ਵੀ ਕਾਰ ਕੋਈ ਕਿਉਂ ਨਹੀਂ ਬੋਲਦਾ, ਇਹਦੇ ਬਾਰੇ ਕੀ ਕਹੋਗੇ?
ਇਹ ਤਾਂ ਦੇਖੋ ਜੀ, ਪਤਾ ਕੀ ਹੈ, ਆਪਣੀ ਜਿਹੜੀ ਪੱਤੀ ਰੋਜ਼ਾਂ ਪੱਤੀ ਹੈ, ਰੋਜ਼ਾਂ ਪੱਤੀ ਦੇ ਵਿੱਚ ਅੱਡੋ ਅੱਡ ਪਾਟਕ ਪਏ ਹੋਏ ਨੇਗੇ, ਖਿੱਚਾ ਤਾਣੀ ਜ਼ਿਆਦੇ ਹੈ। ਮੈਂ ਇਸ ਵਾਰ ਅੱਗੇ ਆਉਣਾ ਚਾਹੁੰਦਾ ਹੀ ਨਹੀਂ ਸੀਗਾ, ਮੈਨੂੰ ਕੋਈ ਮੇਰਾ ਇਰਾਦਾ ਨਹੀਂ ਸੀ, ਪਰ ਫਿਰ ਵੀ ਸਾਰੇ ਮੁੰਡੇ ਜਿੰਨੇ ਹੈਗੇ ਸੀ, ਕਮੇਟੀ ਵਾਲੇ ਸਾਰੇ ਕਹਿੰਦੇ ਵੀ ਨਹੀਂ, ਸਾਡੇ ਨਾਲ ਚੱਲ, ਵੀ ਜੇ ਤੂੰ ਚੱਲੇਗਾ ਤਾਂ ਆਪਣਾ ਕੰਮ, ਆਪਾਂ ਮੇਲੇ ਦਾ ਕੰਮ ਵਧੀਆ ਕਰਾ ਦਾਂਗੇ।
ਬਿਲਕੁਲ, ਬਿਲਕੁਲ।
ਚਲੋ ਉਹਨਾਂ ਦੇ ਕਹੇ ਤਾਂ ਮੈਨੂੰ ਤੁਰਨਾ ਪੈ ਗਿਆ। ਹੁਣ ਵੀ ਤੁਸੀਂ ਇਹ ਦੇਖ ਲਓ ਵੀ ਹਜੇ ਵੀ ਕੋਈ ਪੱਤੀ ਚੋਂ ਵੀ ਕੋਈ ਇੰਨਾ ਸਾਥ ਨਹੀਂ ਦੇ ਰਿਹਾ ਹਜੇ ਨਾਲ।
ਹਾਂ, ਜਿਵੇਂ ਕਿ ਤੁਸੀਂ ਦੋਏ ਲੱਗੇ ਹੋਏ ਹੋ।
ਜਿੰਨੇ ਸਾਡੇ ਦੋਵਾਂ ਦੇ ਟਰੈਕਟਰ ਚੱਲਣ ਲੱਗ ਰਹੇ ਆ ਕੱਲ੍ਹ ਦੇ, ਤੀਜਾ ਛਿੰਦਾ ਹੋ ਗਿਆ, ਜਾਂ ਆਉਂਦੇ ਨੇ ਮੁੰਡੇ, ਇਹੀ ਗੱਲ ਨਹੀਂ, ਆਉਂਦੇ ਵੀ ਨੇਗੇ, ਪਰ ਸਾਰਾ ਜਿੰਨੀ ਵੀ ਸਾਰੀ ਪੱਤੀ ਸਾਥ ਨਹੀਂ ਦੇ ਰਹੀ।
ਠੀਕ ਹੈ, ਮਤਲਬ ਸਾਰੀ ਪੱਤੀ ਜੇ ਸਾਥ ਦੇਵੇ ਤਾਂ ਸ਼ਾਇਦ ਕਿਤੇ ਇਹ ਗੱਲ ਨਾ ਹੋਵੇ।
ਵਧੀਆ, ਹਾਂ, ਵਧੀਆ ਕੰਮ ਚੱਲੇ, ਕੋਈ ਪੈਸੇ ਲੈਣ ਦੀ ਲੋੜ ਵੀ ਨਹੀਂ ਪੈਂਦੀ, ਢਾਲ ਵੀ ਇਕੱਠੀ ਕਰ ਸਕਦੇ ਹੈਗੇ। ਜਿਵੇਂ ਹੁਣ ਆਹ ਮਿੱਟੀ ਹੈ, ਜੇ ਪੱਤੀ ਇਕੱਠੀ ਹੁੰਦੀ ਤਾਂ ਇਹ ਢਾਲ ਕਰਕੇ ਇਕੱਠੀ ਕਰਕੇ ਹੀ ਪਾਈ ਜਾਂਦੀ ਸੀ। ਕਿੱਥੇ ਹੁਣ ਦੁਕਾਨਾਂ ਵਾਲੇ ਤੋਂ ਚਲੋ ਲੈਣੇ ਪੈਂਦੇ।
ਵੀ ਖਰਚਾ।
ਸਾਡੀ ਵੀ ਮਜਬੂਰੀ ਇਹ ਬਣ ਗਈ, ਜਿਹੜੇ ਕੋਈ ਜ਼ਿਆਦਾ ਕਹਿੰਦੇ ਨੇ, ਹੱਦ ਤੋਂ ਜ਼ਿਆਦਾ ਵੀ ਨਹੀਂ, ਪੈਸੇ ਜਾਇਜ਼ ਲੈਣੇ ਨੇਗੇ। ਇਹ ਮਜਬੂਰੀ ਬਣ ਗਈ, ਇੱਥੇ ਮਿੱਟੀ ਪਾਉਣੀ ਪੈ ਗਈ ਸਾਨੂੰ। ਕਰਦਾ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਜਦੋਂ ਵੀ ਗੱਲਬਾਤ ਕਰਾਂਗੇ, ਐਡਜਸਟ ਕਰ ਦਾਂਗੇ ਸਾਰਾ।
ਠੀਕ ਹੈ। ਸੋ ਪ੍ਰਧਾਨ ਜੀ ਨੇ ਭਰੋਸਾ ਦਿੱਤਾ ਵੀ ਜੇਕਰ ਕਿਸੇ ਦੁਕਾਨਦਾਰ ਨੂੰ ਕੋਈ ਸਮੱਸਿਆ ਆਉਂਦੀ ਹੈ ਜਾਂ ਉਹਦਾ ਕੰਮ ਨਹੀਂ ਚੱਲਦਾ, ਤਾਂ ਉਹਦੇ ਨਾਲ ਜਿਹੜੀ ਐਡਜਸਟਮੈਂਟ ਹੈ ਉਹ ਕੀਤੀ ਜਾਊਗੀ, ਕਿਉਂਕਿ ਇਹ ਦੱਸ ਰਹੇ ਨੇ ਵੀ ਸਾਡਾ ਖਰਚਾ ਜਿਹੜਾ ਇੱਥੇ ਇਸ ਵਾਰ ਦੇਖੋ ਵੀ ਕਿੰਨੀ ਕਿੰਨੀ ਭਰਤ ਪਈ ਆ। ਤੁਸੀਂ ਦੇਖੋ, ਟਰੈਕਟਰ ਦੇ ਨਿਸ਼ਾਨ ਦੇਖ ਲਓ ਵੀ ਇੰਨੀ ਇੰਨੀ ਭਰਤ ਇਸ ਤੋਂ ਪਹਿਲਾਂ ਪੈ ਚੁੱਕੀ ਹੈ। ਇਹਦੇ ਕਰਕੇ ਕਹਿੰਦੇ ਸਾਨੂੰ ਇਸ ਵਾਰ ਜਿਹੜੇ ਪੈਸੇ ਇਕੱਠੇ ਕਰਨੇ ਪੈ ਰਹੇ। ਜੇਕਰ ਕਿਤੇ ਇਹ ਪੈਸਾ ਕਹਿੰਦੇ ਅਸੀਂ ਇਕੱਠਾ ਨਾ ਕਰਦੇ, ਜੇਕਰ ਸਾਨੂੰ ਵਿਹੜੇ ਵੱਲੋਂ ਪੂਰਨ ਤੌਰ ਤੇ ਸਾਥ ਮਿਲਿਆ ਹੁੰਦਾ। ਸੋ ਇਹ ਗੱਲਾਂ ਬਾਰੇ ਤੁਸੀਂ ਕੀ ਕਹੋਗੇ? ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਬੰਦੇ ਇਹ ਕਹਿੰਦੇ ਨੇ ਵੀ ਇਹਨੂੰ ਫ੍ਰੀ ਕੀਤਾ ਜਾਵੇ, ਕੀ ਕਹੋਗੇ ਇਹਦੇ ਬਾਰੇ, ਕੀ ਕਹੋਗੇ?
ਟਾਰਗੇਟ ਤਾਂ ਮੰਨ ਕੇ ਚੱਲੋ ਜੀ ਹਰਿੰਦਰ ਜੀ, ਇਸ ਕਰਕੇ ਕੀਤਾ ਜਾਂਦਾ ਕਿਉਂਕਿ ਇਹ ਵੱਡਾ ਮੇਲਾ ਹੈ, 3 ਦਿਨਾਂ ਦਾ ਭਰਦਾ ਹੈ।
3 ਦਿਨ ਦਾ ਭਰਦਾ ਹੈ।
ਠੀਕ ਹੈ। ਅੱਛਾ ਦੇਖੋ, ਹੋਰ ਸਾਰੀਆਂ ਪੱਤੀਆਂ 'ਚ ਮੰਨ ਕੇ ਚੱਲੋ ਆਪਣਾ ਸਮਰਾਓ ਪੱਤੀ ਹੋ ਗਈ, ਆਪਣਾ ਬਾਬਾ ਭਾਈ ਮੂਲ ਚੰਦ ਤੇ ਭਰਦਾ।
ਸਮਰਾਓ ਪੱਤੀ। ਹਾਂਜੀ।
ਤੇ ਉਹ ਚਲੋ ਅਲੱਗ ਚੀਜ਼ ਹੈ ਇੱਕ। ਇਹ 3 ਦਿਨਾਂ ਦਾ ਹੋਣ ਕਰਕੇ ਇਸ ਲਈ ਇਸ ਨੂੰ
ਸਿਰਫ ਰੋਜ਼ਾ ਪੱਤੀ ਮੇਲਾ ਇਹਨੂੰ ਫ੍ਰੀ ਕੀਤਾ ਜਾਵੇ।
ਨਹੀਂ, ਆਪਾਂ ਦੇਖੋ ਕੋਈ ਵੀ ਪਿੰਡ ਦੇ ਵਿੱਚ ਕਿਤੇ ਵੀ ਕੋਈ ਧਾਰਮਿਕ ਸੰਸਥਾ ਹੈ, ਧਾਰਮਿਕ।
ਫ੍ਰੀ ਉਹੀ ਬੰਦੇ ਕਹਿੰਦੇ ਨੇ ਜਿਹੜੇ ਖਾਣ ਵਾਸਤੇ, ਜਿਨ੍ਹਾਂ ਨੂੰ ਇਹ ਹੈ ਵੀ ਸਾਡਾ ਖਾਣ ਵਾਲਾ ਸਿਸਟਮ ਆ ਉਹ ਬੰਦ ਹੁੰਦਾ ਹੈਗਾ।
ਕੋਈ ਪੰਚਾਇਤ ਨੂੰ ਵੀ ਪੈਸਾ ਦਿੱਤਾ ਗਿਆ?
ਪੰਚਾਇਤ ਨੂੰ ਪੈਸੇ ਪਿਛਲੇ ਮੇਲੇ 'ਚ ਤਾਂ ਨਹੀਂ, ਪੰਚਾਇਤ ਨੇ ਸਰਪੰਚ ਨੇ ਲਏ ਨਹੀਂ ਹੈਗੇ ਪੈਸੇ।
ਠੀਕ ਹੈ ਜੀ।
ਤੇ ਪਹਿਲਾਂ ਘੋਲ ਖੇਡਾਂ ਹੁੰਦੇ ਸੀ, ਘੋਲ ਖੇਡਾਂ ਦੇ ਉੱਤੇ ਸਰਪੰਚ ਨੂੰ ਪੈਸੇ ਦਿੰਦੇ ਹੁੰਦੇ ਸੀ ਵੀ ਜਿੰਨੇ ਘੋਲ ਖੇਡਾਂ ਤੇ ਵੰਡਣੇ ਨੇ। ਪਰ ਹੁਣ ਇਹ ਮੇਲੇ ਦੇ ਵਿੱਚ ਜਿਵੇਂ ਕਵਿਸ਼ਰੀਆਂ ਲੱਗਦੀਆਂ ਨੇਗੀਆਂ, ਕਵਿਸ਼ਰੀ ਜਥੇ ਨੂੰ ਪੈਸੇ ਦਿੰਦੇ ਆ, ਉੱਥੇ ਸਿਆਣੇ ਬੰਦੇ ਉਹਨਾਂ ਨੂੰ ਫੜਾ ਜਾਂਦੇ ਆਗੇ, ਲਓ ਭਈ ਇੰਨੇ ਪੈਸੇ ਨੇ, ਇਹ ਮੇਲੇ ਦੀ ਢਾਲ ਜੋ ਤੁਸੀਂ ਕਵਿਸ਼ਰੀਆਂ ਨੂੰ ਜਿਹੜੇ ਆਉਂਦੇ ਨੇ ਜਾਂ ਕੋਈ ਪਹਿਲਵਾਨ ਆਉਂਦੇ ਨੇਗੇ, ਪਹਿਲਵਾਨਾਂ ਦਾ ਮਾਨ ਸਨਮਾਨ ਕਰਨਾ ਹੁੰਦਾ ਹੈਗਾ।
ਜਾਂ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਅੰਗਹੀਣ ਬੰਦਾ ਆ ਜਾਂਦਾ ਜਾਂ ਉਸ ਹਿਸਾਬ ਨਾਲ ਉਹਦੀ ਸਹਾਇਤਾ ਹਾਂਜੀ।
ਕੁਛ ਇਹਦੇ ਵਿੱਚੋਂ ਕੀਤਾ ਜਾਂਦਾ, ਮੇਲੇ ਦੇ ਪੈਸਿਆਂ ਚੋਂ ਕੀਤਾ ਜਾਂਦਾ?
ਹਾਂਜੀ, ਹਾਂ ਹਾਂ ਹਾਂ।
ਅੱਛਾ, ਠੀਕ ਹੈ। ਮਤਲਬ ਜਿਹੜੀਆਂ ਘੋਲ ਖੇਡਣ ਦਾ ਕੋਈ ਸਿਸਟਮ ਸੀਗਾ, ਉਹ ਇਸ ਵਾਰ ਹੋਊਗਾ ਜਾਂ ਨਹੀਂ ਹੋਊਗਾ?
ਉਹ ਬੰਦ ਹੋ ਰਿਹਾ ਹੈਗਾ, ਜੇ ਕੋਈ ਆਇਆ ਤਾਂ ਜ਼ਰੂਰ ਕਰਾਵਾਂਗੇ।
ਠੀਕ ਹੈ ਜੀ।
ਕਿਹੜਾ ਅਸਲ ਟੂਰਨਾਮੈਂਟ ਕਰਕੇ ਬੰਦ ਹੋ ਗਏ ਨਾ ਜੀ, ਆਪਣੇ ਸਮਰੋਪਤੀ ਦੇ ਮੁੰਡੇ ਟੂਰਨਾਮੈਂਟ ਕਰਾਉਣ ਲੱਗ ਗਏ। ਉਸੇ ਤਰੀਕ ਦੀ ਟੂਰਨਾਮੈਂਟ ਮੇਲੇ ਤੇ ਹੁੰਦਾ, ਉਸੇ ਦਿਨ ਦੇ ਘੋਲ ਖੇਡ ਹੁੰਦੇ ਆ।
ਠੀਕ ਹੈ।
ਇਸ ਲਈ ਪਹਿਲਵਾਨ ਆਉਂਦੇ ਵੀ, ਚਲੋ ਪਿਛਲੀ ਵਾਰ ਆਏ, ਕਹਿੰਦੇ ਵੀ ਥੋੜੇ ਬਹੁਤੇ ਆਏ ਵੀ ਟੂਰਨਾਮੈਂਟ ਕਰਕੇ ਉਹਨੂੰ ਚਲੋ ਕਿਰਾਇਆ ਭਾੜਾ ਜੋ ਵੀ ਸੀ ਦੇ ਕੇ ਵਾਪਸ ਕਰਤਾ।
ਦੇ ਕੇ ਵਾਪਸ।
ਹਾਂ।
ਠੀਕ ਹੈ ਜੀ। ਪ੍ਰਧਾਨ ਜੀ, ਇੱਕ ਦੁਕਾਨਦਾਰਾਂ ਵੱਲੋਂ ਕਿਹਾ ਗਿਆ ਸੀ ਵੀ ਰੇਟ ਜ਼ਿਆਦੇ ਹੈ, ਇਹਦੇ ਬਾਰੇ ਤੁਸੀਂ ਕੀ ਮਤਲਬ ਫੈਸਲਾ ਲਿਆ ਹੁਣ ਤੁਹਾਡੀ ਕਮੇਟੀ ਨੇ?
ਦੇਖੋ ਜੀ, ਪਹਿਲਾਂ ਸਾਨੂੰ ਅਸਲ ਰੇਟ ਬਾਰੇ ਸਾਨੂੰ ਆਪ ਨੂੰ ਕਲੀਅਰ ਨਹੀਂ ਸੀਗਾ। ਜਿਹੜਾ ਰੇਟ ਸੀ ਉਹ ਪਹਿਲਾਂ ਪੰਚਾਇਤ ਨੇ ਕੀਤਾ ਸੀਗਾ।
ਅੱਛਾ, ਪੰਚਾਇਤ ਨੇ ਤੈਅ ਕੀਤਾ ਸੀਗਾ ਸਾਰਾ ਰੇਟ?
ਹਾਂ, ਜਦੋਂ ਇੱਥੇ ਆਏ ਆ ਕਿ ਮੈਨੂੰ ਤਾਂ ਬੁਲਾਇਆ, ਕਹਿੰਦੇ ਵੀ ਆਜੋ ਭਈ ਦੁਕਾਨਾਂ ਵਾਲੇ, ਦੁਕਾਨਾਂ ਕੱਟਣੀਆਂ, ਦੁਕਾਨਾਂ ਵਾਸਤੇ। ਜਦੋਂ ਇੱਥੇ ਆ ਕੇ ਰੇਟ ਦਾ ਪਤਾ ਲੱਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਨੇ ਇਹ ਫੈਸਲਾ ਕੀਤਾ ਕਮੇਟੀ ਨੇ ਵੀ ਇਹਨਾਂ ਨਾਲ ਜਾਇਜ਼ ਰੇਟ ਕੀਤਾ ਜਾਊਗਾ, ਵੱਧ ਤੋਂ ਵੱਧ ਜਿੰਨਾ ਵੀ ਘਟਾਇਆ ਗਿਆ ਉਨੇ ਪੈਸੇ ਘਟਾਵਾਂਗੇ।
ਠੀਕ ਹੈ, ਮਤਲਬ ਜਿੰਨਾ ਹੋ ਸਕਦਾ ਉਨਾ ਘੱਟ ਕਰੋ।
ਹਾਂਜੀ ਹਾਂ, ਬਾਕੀ ਸਾਡੇ ਪੂਰੀ ਮਿਲੂ ਜੀ, ਪੂਰੀ।
ਵੀ ਹਰ ਦੁਕਾਨਦਾਰ ਨੂੰ ਰਾਹਤ ਮਿਲੂਗੀ ਹੁਣ? ਠੀਕ ਹੈ ਜੀ।
ਹਾਂ ਜੀ।
ਵੀ ਪੰਚਾਇਤ ਵੱਲੋਂ ਮਤਲਬ ਸਾਨੂੰ ਜਗ੍ਹਾ ਕੱਟ ਕੇ ਦਿੱਤੀ ਗਈ ਹੈ, ਇਹ ਮਤਲਬ ਗੱਲਾਂ ਸਾਹਮਣੇ ਆ ਗਈਆਂ ਸੀ।
ਨਹੀਂ ਜੀ, ਦੇਖੋ, ਉਦੋਂ ਪੰਚਾਇਤ ਤੇ ਕਮੇਟੀ ਨੇ ਇਕੱਠੀ ਕੱਟ ਕੇ ਦਿੱਤੀ ਹੈ ਜਗ੍ਹਾ। ਮੈਂ ਵੀ ਉੱਥੇ ਮੌਜੂਦ ਸੀ ਜਦੋਂ ਜਗ੍ਹਾ ਕੱਟ ਕੇ ਦਿੱਤੀ ਹੈ। ਉਦੋਂ ਪਹਿਲਾਂ ਕੀ ਹੋਇਆ ਸੀ? ਉਦੋਂ ਪਹਿਲਾਂ ਆਪਣੇ ਕੋਈ ਐਸੀ ਮੁੰਡੇ ਜਗ੍ਹਾ ਕੱਟ ਰਹੇ ਤੇ, ਉਹ ਕੱਟ ਰਹੇ ਤੇ ਉਹਨਾਂ ਨਾਲ ਉਹਨਾਂ ਦਾ ਬਾਕਾਇਦਾ ਰੇਟ ਵੀ ਹੋਇਆ ਹੋਇਆ ਤੇ ਸਾਈਆਂ ਵੀ ਆਈਆਂ ਹੋਈਆਂ ਤੀਆਂ।
ਮਤਲਬ ਪਹਿਲਾਂ ਹੀ ਤੈਅ ਸੀਗਾ ਰੇਟ?
ਤੈਅ ਸੀ, ਉਹਨਾਂ ਦਾ ਤੈਅ ਸੀ, ਸਾਡੇ ਨਾਲ ਕੋਈ ਤੈਅ ਨਹੀਂ ਹੋਇਆ।
ਮਤਲਬ ਤੁਹਾਡੇ ਨਾਲ ਵੀ ਨਹੀਂ ਹੋਇਆ ਤੇ ਜਿਹੜੀ ਹੁਣ ਕਮੇਟੀ ਜਿਹੜਾ ਹੁਣ ਰੇਟ ਤੈਅ ਕੀਤਾ ਗਿਆ, ਇਹ ਕਿਹਨਾਂ ਨੇ ਕੀਤਾ ਸੀਗਾ?
ਰੇਟ ਜੀ ਸਾਡੇ ਨਾਲ ਤਾਂ ਪੰਚਾਇਤ ਨੇ ਕਰਿਆ ਸੀਗਾ।
ਪੰਚਾਇਤ ਨੇ ਕਰਿਆ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ।
ਹਾਂ, ਠੀਕ ਹੈ ਬਾਈ ਜੀ।
ਕਹੋਗੇ?
ਬਹੁਤ ਵਧੀਆ ਪ੍ਰਬੰਧ ਹੈ ਜੀ।
ਪ੍ਰਬੰਧ ਰੇਟ ਬਿਲਕੁਲ ਜਾਇਜ਼ ਆ, ਕਿਹੜਾ ਸਾਡਾ ਬਨੇਰੀ ਦਾ ਰੇਟ ਹੈ ਉਹ ਬਿਲਕੁਲ ਜਾਇਜ਼ ਹੈ ਜੀ।
ਠੀਕ ਹੈ।
ਹਾਂਜੀ।
ਕੀ ਕਹਿ ਰਹੇ ਸੀਗੇ?
ਹਾਂ ਜੀ, ਬਹੁਤ ਵਧੀਆ ਰੇਟ ਹੈ ਜੀ, ਕੋਈ ਜ਼ਿਆਦਾ ਜਾਇਜ਼ ਰੇਟ ਆ ਵੀ ਇੰਨਾ ਕੋਈ ਜ਼ਿਆਦਾ ਮਹਿੰਗਾਈ ਦੇ ਵਿੱਚ ਬਹੁਤ ਵਧੀਆ। ਬਾਕੀ ਪ੍ਰਬੰਧ ਕਰਿਆ ਜਾਏ ਇਹਨਾਂ ਨੇ ਮਿੱਟੀ ਪਾ ਕੇ, ਟਰਾਲੀਆਂ ਪਾ ਕੇ, ਇਹਨਾਂ ਦਾ ਕੋਈ ਕਰਦਾ ਵੀ ਨਹੀਂ ਜੀ। ਆਪਦੇ ਕੋਲੋਂ ਪੱਲੋਂ ਖਰਚਾ ਕਰਕੇ ਹਜੇ ਕੋਈ ਅਗਲਾ ਦੇਖੋ ਮੌਸਮ ਦਾ ਡਿਪੈਂਡ ਹੈ ਜੀ, ਮੌਸਮ ਵਧੀਆ ਲੱਗੂਗਾ ਤਾਂ ਇਹਨਾਂ ਕੋਲ 2 ਰੁਪਏ ਹੱਥ ਪੱਲੇ ਪੈਣਗੇ ਜੀ ਇਹਨਾਂ ਦੇ, ਉਹ ਵੀ ਇਹਨਾਂ ਦੇ ਲੰਗਰ ਲੰਗਰ ਲਾਉਂਦੇ ਆ ਜੀ ਇਹ।
ਠੀਕ ਹੈ।
ਪ੍ਰਬੰਧ ਕਰਦੇ ਆ, 200-300 ਦਾ ਬੰਦਾ ਰੋਟੀ ਪਾਣੀ ਛਕ ਜਾਂਦਾ ਜੀ।
ਬਿਲਕੁਲ।
ਹਾਂ ਜੀ, ਬਹੁਤ ਵਧੀਆ ਪ੍ਰਬੰਧ ਆ ਜੀ।
ਠੀਕ ਹੈ।
ਧੰਨਵਾਦ।
ਜੀ ਠੀਕ ਹੈ, ਪ੍ਰਬੰਧ ਠੀਕ ਹੈ ਇਹਨਾਂ ਦਾ।
ਕਿਵੇਂ ਨੇ?
ਠੀਕ ਹੈ ਪ੍ਰਬੰਧ ਇਹਨਾਂ ਦਾ, ਰੇਟ ਵੀ ਠੀਕ ਹੈ ਜੀ। ਸਾਡੇ ਨਾਲ ਬਰੋਬਰ ਖੜੇ ਨੇ ਜੀ ਇਸ ਟਾਈਮ।
ਠੀਕ ਹੈ।
ਸਾਡਾ ਬੰਦਾ ਇਹ ਵੀ ਸਰਪੰਚ ਵੀ ਖੜਾ ਬਰੋਬਰ, ਇਹ ਵੀ ਬੰਦੇ ਬਰੋਬਰ, ਸਾਤੋਂ ਭੱਜੇ ਨਹੀਂ ਗਏ। ਠੀਕ ਹੈ ਜੀ, ਹਾਂਜੀ।
ਪ੍ਰਬੰਧ ਕਿਸ ਤਰ੍ਹਾਂ ਦੇ? ਵਧੀਆ ਪ੍ਰਬੰਧ?
ਬਹੁਤ ਵਧੀਆ ਜੀ। ਸਾਡਾ ਅੰਦਰ ਵੀ ਰੋਟੀ ਪਾਣੀ ਲੰਗਰ ਵੀ ਕੱਲ੍ਹ ਨੂੰ ਚੱਲੂਗਾ। ਸਾਰਾ ਕੁਝ ਲਿਆ ਰੱਖਿਆ ਇਹਨਾਂ ਨੇ, ਸਾਰਾ ਸਾਰਾ ਕੁਝ ਲਿਆ ਰੱਖਿਆ, ਐਵੇਂ ਕਹਿ ਦਈਏ ਜੀ। ਐ ਸਾਡੇ ਬਰੋਬਰ ਖੜਾ, ਜਿਵੇਂ ਗੱਲ ਉਵੇਂ ਉਲਟਾਉਂਦੇ ਨਹੀਂ ਹੈਗੇ ਇਹ।
ठीक है।
ਠੀਕ ਹੈ ਜੀ, ਧੰਨਵਾਦ।
क्या दुकान है आपकी?
झूला है हमारे पास।
झूला है आपका?
झूला है।
ठीक है। रेट कैसा है? रेट ठीक लिया?
अब रेट तय करेंगे, जगह उगा हो जाएगी, झूला उला जाएगा।
नहीं, अभी बोला है उन्होंने भी अभी मतलब जो रेट है उसमें अभी कम क्या करेंगे।
हाँ, तो रेट तय करेंगे, उस हिसाब से चलाएंगे।
ठीक है। प्रबंध कैसे लगे आपको?
प्रबंध तो अच्छा लगा जी, बढ़िया है।
बढ़िया है।
पानी वानी था तो यहाँ पे मिट्टी उट्टी डलवा दिया है।
हाँ।
बाकी बढ़िया है।
ਠੀਕ ਹੈ। ਕਾਹਦੀ ਦੁਕਾਨ ਹੈ ਬਾਬਾ ਜੀ?
ਖਿਲਾਉਣੇ ਦੀ ਹੈ ਜੀ।
ਖਿਲਾਉਣੇ ਦੀ।
ਹਾਂਜੀ।
ਜਿਹੜਾ ਰੇਟ ਮਤਲਬ ਕਿਸ ਤਰ੍ਹਾਂ ਦਾ, ਠੀਕ ਲਿਆ ਰੇਟ?
ਬਹੁਤ ਜਾਇਜ਼ ਰੇਟ ਹੈ ਜੀ।
ਜਾਇਜ਼ ਰੇਟ ਹੈ।
ਵਧੀਆ ਜਾਇਜ਼ ਰੇਟ ਹੈ।
ਠੀਕ ਹੈ।
ਵਧੀਆ ਪ੍ਰਬੰਧ ਨੇ, ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰਬੰਧ ਬਣਾਇਆ ਹੈ। ਟਰਾਲੀਆਂ ਚੱਲਣ ਲੱਗ ਰਹੀਆਂ, ਮਿੱਟੀ ਪੈਣ ਲੱਗ ਰਹੀ ਹੈ ਹਲੇ। ਬਾਕੀ ਬਾਰਿਸ਼ ਦਾ ਜਿਵੇਂ ਹੈ, ਬਾਰਿਸ਼ ਦੇ ਹਿਸਾਬ ਨਾਲ ਮਿੱਟੀ ਮੁੱਟੀ ਪਾਈਆਂ ਜਾਂਦੇ ਨੇ ਵਿਚਾਰੇ।
ਤੇ ਵਿੱਚ ਕਹਿੰਦੇ ਰੇਟ ਜ਼ਿਆਦੇ ਆ ਵਿੱਚ ਬੰਦੇ ਕਹਿੰਦੇ।
ਦੇਖੋ, ਕਿਸੇ ਨੂੰ ਕਿਹਾ ਜਿਹਾ ਹਿਸਾਬ ਲੱਗਦਾ ਹੁੰਦਾ, ਕਿਸੇ ਨੂੰ ਕਿਹਾ ਜਿਹਾ, ਪਰ ਜਾਇਜ਼ ਰੇਟ ਹੈ। ਲੰਗਰ ਪਾਣੀ ਵੀ ਚੱਲਦਾ, ਖਰਚਾ ਵੀ ਹੁੰਦਾ ਹੈ। ਜਿਹੜਾ ਪੂਰਾ ਜੇ ਦੇਖੀ ਜਾਈਏ ਵੀ ਉਧਰੇ ਇੱਕ ਪਾਸੇ ਦੇਖੀ ਜਾਈਏ, ਸਾਰੇ ਪਾਸੇ ਦੇਖਣਾ ਪੈਂਦਾ ਹੈ। ਹੁਣ ਮਹਿੰਗਾਈ ਦਾ ਯੁੱਗ ਹੈ। ਹੁਣ ਦਾਲ ਪਾਣੀ ਤੇ ਹੋਰ ਘਿਓ ਕੱਪਿਆਂ ਤੇ ਲੰਗਰਾਂ ਤੇ ਬਹੁਤ ਖਰਚ ਹੋ ਜਾਂਦਾ ਹੈ।
ਜਿਵੇਂ ਕਿ ਭਰਤ ਵੀ ਪੈ ਰਹੀ ਹੈ।
ਭਰਤ ਵੀ ਪੈਣ ਲੱਗ ਰਹੀ ਹੈ, ਮਿੱਟੀ, ਟਰਾਲੀਆਂ ਚੱਲਣੇ ਲੱਗ ਰਹੀਆਂ ਨੇ।
ਠੀਕ ਹੈ ਜੀ।
ਵਧੀਆ ਵਧੀਆ ਪ੍ਰਬੰਧ ਬਣਾਏ ਨੇ, ਵਧੀਆ ਕੰਮ ਹੈ, ਕੋਈ ਜਾਇਜ਼ ਰੇਟ ਨੇ।
ਠੀਕ ਹੈ।
ਹਾਂਜੀ।
ਪਰ ਵਿੱਚ ਬੰਦੇ ਇਹ ਗੱਲ ਕਹਿ ਰਹੇ ਨੇ ਵੀ ਰੇਟ ਜ਼ਿਆਦੇ ਹੈਗਾ।
ਵੀਰੇ, ਕਿਹੜਾ ਸਾਡਾ ਰੇਟ ਹੈ ਵੀਰੇ, 1300 ਰੁਪਇਆ ਬਿਲਕੁਲ ਜਾਇਜ਼ ਰੇਟ ਹੈ।
ਤੁਹਾਨੂੰ ਰੇਟ ਕਿਵੇਂ ਲੱਗਿਆ ਮਤਲਬ ਵੀ?
ਜੇ ਆਪਾਂ ਹੋਰ ਮੇਲਿਆਂ ਦੇ ਵਿੱਚ ਪਤਾ ਕਰੀਏ, ਉੱਥੇ ਪਤਾ ਨਹੀਂ, ਉਰੇ ਦੀ ਗੱਲ ਕਰਦੇ ਆ ਜੀ ਆਪਾਂ, ਜੇ ਉਰੇ ਠੇਕੇਦਾਰ ਆ ਜੇ, ਇਹੀ ਅੱਡਾ ਸਾਨੂੰ ਘੱਟੋ ਘੱਟ 5000 ਰੁਪਏ ਦਾ ਮਿਲੂਗਾ। ਅਸੀਂ ਆਪ ਮਿਹਨਤ ਕਰਕੇ ਦੇ ਰਹੇ ਹਾਂ, ਆਹ ਅੱਡਾ ਸਾਨੂੰ 5000 ਰੁਪਏ ਦਾ ਦੇਣਗੇ। ਕਿੱਥੇ ਹੁਣ ਸਾਨੂੰ 1300 ਰੁਪਏ ਚ ਮਿਲ ਰਿਹਾ ਇਹ ਅੱਡਾ।
ਠੀਕ ਹੈ।
ਅਸੀਂ ਮਿਹਨਤ ਆਪ ਕਰ ਰਹੇ ਹਾਂ, ਬਾਈਆਂ ਨੂੰ ਓਨੇ ਪੈਸੇ ਇਕੱਠੇ ਕਰਕੇ ਦੇ ਦਾਂਗੇ ਅਸੀਂ। ਆਹ ਚੀਜ਼ ਹੈ ਜੀ ਬਹੁਤ।
ਹਾਂਜੀ ਬਾਈ ਜੀ, ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿਵੇਂ, ਠੀਕ ਹੈ?
ਰੇਟ ਠੀਕ ਆ ਜੀ, ਬਾਕੀ ਆਪ ਦੇਖ ਸਮਝ ਕੇ ਕਰ ਲੈਣਗੇ ਜੀ, ਇਹ ਆਪ ਸਮਝਦਾਰ ਬੰਦੇ ਆ ਜੀ। ਬਾਕੀ ਇਹਨਾਂ ਨੂੰ ਪਤਾ ਹੀ ਆ ਕੰਮ ਦੇ ਹਿਸਾਬ ਨਾਲ ਹੀ ਪੈਸਾ ਇਹ ਕੋਈ ਇੰਨੇ ਪੜ੍ਹੇ ਲਿਖੇ ਨਹੀਂ, ਨਜਾਇਜ਼ ਕੋਈ ਧੱਕਾਸ਼ਾਹੀ ਕੋਈ ਨਹੀਂ ਜੀ।
ਕੋਈ ਨਜਾਇਜ਼ ਪੈਸੇ ਤਾਂ ਨਹੀਂ ਲਿਆ?
ਇਹ ਵੀ ਵਿਚਾਰੇ ਕਹਿ ਰਹੇ ਵੀ ਕੋਈ ਗੱਲ ਨਹੀਂ, ਦੇਖ ਕੇ ਉਹ ਹਿਸਾਬ ਨਾਲ ਉਹ ਕਰ ਰਹੇ ਬਹੁਤ। ਬਾਕੀ ਪ੍ਰਧਾਨ ਸਾਹਿਬ ਬਹੁਤ
ਕੋਈ ਧੱਕਾ ਨਹੀਂ ਹੋਇਆ ਜੀ ਕਦੇ ਜੀ। ਰੇਟ ਕੋਈ ਸਾਨੂੰ ਬਾਹਲਾ ਨਹੀਂ ਹੈਗਾ ਅੰਦਰ, 1300 ਰੁਪਏ ਕੋਈ ਬਾਹਲਾ ਨਹੀਂ ਸਾਨੂੰ ਹੈਗਾ। ਸਾਡਾ ਸਿਰੇ ਨਹੀਂ ਗਿਣਨਾ ਹੈਗਾ ਇੰਨਾ, ਸਰਪੰਚ ਕਿੰਨਾ ਹੈਗਾ ਇੰਨੇ ਵਿਚਾਰੇ, ਠੀਕ ਹੈ, ਸਾਨੂੰ ਠੀਕ ਹੈ ਰੇਟ। ਬਾਹਰ ਦੇ ਰੇਟ ਕੋਈ ਉਹਨਾਂ ਨਾਲ ਗੱਲਬਾਤ ਹੋਊਗੀ, ਉਹ ਆਪਦਾ ਫੈਸਲਾ ਹੋਊ ਉਹਨਾਂ ਦਾ।
ਠੀਕ ਹੈ।
ਉਹ ਦੇ ਰੇਟ ਆਪ ਕਰਿਆ।
भैया, कमेटी से बात हुई है, अगर आपको लग रहा है अभी थोड़ा बहुत रेट ज़्यादा है, तब उनसे बात हुई है, वो बोले अभी रेट मतलब देख के लगाएंगे, आपको कैसा लग रहा है?
हाँ जी, हाँ जी। जी, बहुत अच्छा लगेगा जी, रेट अच्छे मतलब देख के लगाएंगे तो ਸਾਨੂੰ ਵੀ ਖੁਸ਼ੀ ਹੋਵੇਗੀ ਬਈ ਕਮੇਟੀ ਵਾਲੇ ਨੇ ਸਾਡੇ ਬਾਰੇ ਕੁਝ ਸੋਚਿਆ ਹੈ।
नहीं, आपको लगता है अभी कम होगा?
हाँ जी, होगा, होना तो चाहिए। वैसे करेंगे, वो बात कर रहे थे करने के लिए, पंचायत फैसला होगा कि देखो मौसम भी ख़राब हो सकता है, ठीक है, बाकी लंगर वगैरह सही व्यवस्था है, मिट्टी भी मतलब बढ़िया व्यवस्था कर रहे हैं।
ठीक है।
कमेटी की तरफ से तो कोई नहीं, बस ये है कि रेट का डिफेंड हो रहा था, वो भी कर देंगे मसला हल।
ਠੀਕ ਹੈ।
हाँ जी, हाँ जी।
ਸਰਪੰਚ ਸਾਹਿਬ, ਮੇਲੇ ਦੇ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ ਹੋਣਗੇ ਇਹ ਜੇ ਮੇਲੇ ਦੇ ਪ੍ਰਬੰਧਾਂ ਦੀ ਗੱਲ ਕਰੀਏ?
ਮੇਲੇ 'ਚ ਪਿਛਲੇ 10 ਸਾਲਾਂ ਤੋਂ ਤਕਰੀਬਨ ਕਮੇਟੀ ਮੇਲੇ ਦੀ ਸਾਂਭ ਸੰਭਾਲ ਕਰਦੀ ਆ। ਹਰ ਸਾਲ ਪੁਖਤਾ ਪ੍ਰਬੰਧ ਹੁੰਦੇ ਨੇ ਕਮੇਟੀ ਵੱਲੋਂ, ਜਿਵੇਂ ਪਾਣੀ ਦੀਆਂ ਸਬੀਲਾਂ, ਉਹ ਵੀ ਲਵਾਈਆਂ ਜਾਂਦੀਆਂ ਨੇ ਕਮੇਟੀ ਵੱਲੋਂ, ਮੁੰਡਿਆਂ ਨੂੰ ਉਹਨਾਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ। ਪਿੰਡ ਦੇ ਮੁੰਡੇ ਵੱਖ-ਵੱਖ ਲਾਉਂਦੇ ਨੇ, ਜਿਵੇਂ ਕਵਿਸਰੀ ਲੱਗਦੀ ਹੈ ਜਗ੍ਹਾ ਤੇ, ਉੱਥੇ ਵੀ ਕਮੇਟੀ ਵੱਲੋਂ ਉਹਨਾਂ ਨੂੰ ਵੀ ਜੋ ਵੀ ਬਣਦਾ ਸਹਿਯੋਗ ਹੈ, ਉਹ ਵੀ ਦਿੱਤਾ ਜਾਂਦਾ ਹੈ। ਬਾਕੀ ਜਿੱਥੇ ਤੱਕ ਪੰਚਾਇਤ ਦੀ ਗੱਲ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਧਿਆਨ ਰੱਖਿਆ ਜਾਊਗਾ। ਜਿਵੇਂ ਹਰ ਸਾਲ ਵਧੀਆ ਪੁਲਿਸ ਪ੍ਰਸ਼ਾਸਨ ਸਾਥ ਦਿੰਦਾ ਹੈ, ਉਸੇ ਤਰ੍ਹਾਂ ਵੀ ਬਿਨਾਂ ਲੜਾਈ ਝਗੜੇ ਤੋਂ, ਬਿਨਾਂ ਕਿਸੇ ਤੋਂ ਚੰਗਾ ਪ੍ਰਬੰਧ ਕਰਕੇ ਮੇਲਾ
ਤੇ ਵਿੱਚ ਕੁਝ ਕੁ ਦੁਕਾਨਦਾਰਾਂ ਵੱਲੋਂ ਰੇਟ ਬਾਰੇ ਕਿਹਾ ਜਾ ਰਿਹਾ ਜੀ, ਕਹਿੰਦੇ ਵੀ ਸਾਤੋਂ ਮਤਲਬ ਰੇਟ ਥੋੜਾ ਜ਼ਿਆਦਾ ਲਿਆ ਜਾ ਰਿਹਾ, ਕੁਝ ਕੁ ਦੁਕਾਨਦਾਰ, ਜ਼ਿਆਦਾ ਨਹੀਂ ਮਤਲਬ।
ਤੇ ਇਹ 'ਚ ਪਤਾ ਕੀ ਹੁੰਦਾ ਜੀ, ਇਹ ਪਹਿਲਾਂ ਤਾਂ ਦੁਕਾਨਦਾਰ ਹੱਸ ਕੇ ਰੇਟ ਕਰਦਾ, ਉਦੋਂ ਬਾਅਦ ਕਹਿੰਦਾ ਵੀ ਘਾਟਾ ਪੈ ਗਿਆ। ਉਹ ਸਾਡੇ ਜ਼ਿਮੀਂਦਾਰ ਵਾਲੀ ਗੱਲ ਹੋ ਜਾਂਦੀ ਹੈ ਕਈ ਵਾਰੀ। ਕਈ ਵਾਰੀ ਅਸੀਂ ਫਸਲ ਕੱਚੀ ਜਾਂ ਮਤਲਬ ਵੱਧ ਮੁੱਚਰ ਦੀ ਲੈ ਜਾਂਦੇ ਹਾਂ, ਫਿਰ ਅਸੀਂ ਆਪਦੇ ਮਨ ਮਰਜ਼ੀ ਨਾਲ ਵੇਚ ਤਾਂ ਦਿੰਦੇ ਹਾਂ। ਅਗਲਾ ਕਹਿੰਦਾ 100 ਰੁਪਏ ਘੱਟ ਲਵਾਂਗੇ ਜਾਂ 50 ਰੁਪਏ ਕੁਇੰਟਲ ਘੱਟ ਲਵਾਂਗੇ। ਉਦੋਂ ਬਾਅਦ ਅਸੀਂ ਆ ਕੇ ਸਰਕਾਰ ਨੂੰ ਭੰਡ ਦਿੰਦੇ ਹਾਂ। ਉਹ ਉੱਥੇ ਆਪਦਾ ਨੁਕਸ ਨਹੀਂ ਦੇਖਦੇ। ਉੱਥੇ ਦੁਕਾਨਦਾਰਾਂ ਦਾ ਵੀ ਖੋਟ ਹੁੰਦਾ ਹੈ। ਜਿਸ ਦਿਨ ਪਹਿਲੇ ਦਿਨ ਆਪਾਂ ਵੰਡ ਕਰਦੇ ਹਾਂ ਦੁਕਾਨਾਂ ਦੀ, ਹਾਂ, ਜੇ ਉਸ ਦਿਨ ਹੀ ਕਹਿ ਦੇਣ ਵੀ ਸਾਨੂੰ ਤਾਂ ਜੀ ਇਹ 'ਚ ਕੁਝ ਪੁੱਗਣਾ ਨਹੀਂ, ਤੁਸੀਂ ਸਾਨੂੰ ਕੋਈ ਜਾਇਜ਼ ਕਰੋ, ਉਸ ਤੋਂ ਬਾਅਦ ਦਿੱਤੇ ਪੈਸੇ ਤੋਂ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ।
ਜਿਹਦੇ ਆਪਾਂ ਮਤਲਬ ਜਗ੍ਹਾ ਮਿਣ ਕੇ ਦਿੰਦੇ ਆ, ਮਤਲਬ ਜਦੋਂ ਰਸੀਦ ਕੱਟਦੀ ਹੈ, ਪਹਿਲਾਂ ਸ਼ੁਰੂਆਤ ਤੋਂ ਗੱਲ ਹੁੰਦੀ ਥਾਂ ਘਟਦਾ ਹੈ ਵੀ ਉਹਦੀ ਗੱਲ ਕਰਨੀ ਚਾਹੀਦੀ।
ਹਾਂਜੀ ਹਾਂ, ਉਹਦੀ ਗੱਲ ਕਰਨੀ ਚਾਹੀਦੀ ਹੈ। ਬਾਕੀ ਦੂਜੀ ਗੱਲ ਇਹ ਵੀ ਹੈ, ਚੱਲ ਜੋ ਦੁਕਾਨਦਾਰ ਜੀ ਗਰੀਬ ਨੇ, ਹਮੇਸ਼ਾ ਕਮੇਟੀ ਦੇਖਦੀ ਆ, ਹਮੇਸ਼ਾ ਕਮੇਟੀ ਨੇ ਦੇਖਿਆ, ਜਿਵੇਂ ਕੋਈ ਬਾਬੇ ਦਾ ਭੋਗ ਵੰਡਣ ਵਾਲਾ ਮੰਜਾ ਧਰੀ ਬੈਠਾ, ਉਹ ਤੋਂ ਕੁਝ ਨਹੀਂ ਲਿਆ ਜਾਂਦਾ। ਆਮ ਕੋਈ ਪੱਲੀ ਤੇ ਖੜਾਉਣੇ ਲਈ ਬੈਠਾ ਉਹ ਤੋਂ ਕੁਝ ਨਹੀਂ ਲਿਆ ਜਾਂਦਾ। ਤੇ ਜਿੱਥੇ ਜਿਹੜੀ ਚੀਜ਼ ਦਾ ਪਤਾ ਵੀ ਆਪਾਂ ਨੂੰ ਬਿਜ਼ਨਸ 'ਚ ਜਿਹੜੀ 'ਚ ਪ੍ਰੋਫਿਟ ਹੈ, ਕਮਾਈ ਹੈ, ਉਸੇ ਤੋਂ ਪੈਸੇ ਲਏ ਜਾਂਦੇ, ਉਹਦੇ ਹਿਸਾਬ ਨਾਲ ਲਏ ਜਾਂਦੇ ਨੇ। ਹੁਣ ਜਿਵੇਂ ਅੰਦਰੋਂ ਬੰਜਾਰੀਆਂ ਦੀਆਂ ਦੁਕਾਨਾਂ ਨੇ, ਉਹਨਾਂ ਤੋਂ 1200-1300 ਰੁਪਏ ਲਿਆ ਜਾ ਰਿਹਾ, ਜਿਵੇਂ ਪਿਛਲੇ 10 ਸਾਲਾਂ ਤੋਂ ਹੀ ਲਿਆ ਜਾ ਰਿਹਾ ਇਹ ਰੇਟ, ਇਹ ਅੱਜ ਦਾ ਨਹੀਂ, ਤੇ ਪਿਛਲੇ 10 ਸਾਲਾਂ ਤੋਂ।
ਜਿਹੜੇ ਗੁੱਗਾ ਮਾੜੀ ਦੇ ਪਿਛਲੇ ਪਾਸੇ ਨੇ ਥੋੜ੍ਹਾ ਜਿਹਾ, ਉਹ ਥੋੜ੍ਹਾ ਜਿਹਾ ਦੱਸ ਰਹੇ ਨੇ ਵੀ ਸਾਨੂੰ ਇਸ ਵਾਰ ਜ਼ਿਆਦਾ ਲਿਆ ਜਾ ਰਹੇ ਨੇ।
ਇਹ 'ਚ ਪਤਾ ਕੀ ਹੁੰਦਾ ਜੀ,
ਕਹਿੰਦੇ ਵੀ ਪਹਿਲਾਂ ਸਾਡੀਆਂ ਪਾਥੀਆਂ ਵੀ ਪੰਚਾਇਤ ਵੱਲੋਂ ਮਤਲਬ ਸਾਨੂੰ ਜਗ੍ਹਾ ਕੱਟ ਕੇ ਦਿੱਤੀ ਗਈ ਹੈ, ਇਹ ਮਤਲਬ ਗੱਲਾਂ ਸਾਹਮਣੇ ਆ ਰਹੀਆਂ ਸੀ।
ਨਹੀਂ ਜੀ, ਦੇਖੋ ਉਦੋਂ ਪੰਚਾਇਤ ਤੇ ਕਮੇਟੀ ਨੇ ਇਕੱਠੀ ਕੱਟ ਕੇ ਦਿੱਤੀ ਹੈ ਜਗ੍ਹਾ, ਮੈਂ ਵੀ ਉੱਥੇ ਮੌਜੂਦ ਸੀ ਜਦੋਂ ਜਗ੍ਹਾ ਕੱਟ ਕੇ ਦਿੱਤੀ ਹੈ। ਉਦੋਂ ਪਹਿਲਾਂ ਕੀ ਹੋਇਆ ਸੀ, ਉਦੋਂ ਪਹਿਲਾਂ ਆਪਣੇ ਕੋਈ ਐਸੀ ਮੁੰਡੇ ਜਗ੍ਹਾ ਕੱਟ ਰਹੇ ਤੇ, ਉਹ ਕੱਟ ਰਹੇ ਤੇ ਉਹਨਾਂ ਨਾਲ ਉਹਨਾਂ ਦਾ ਬਾਕਾਇਦਾ ਰੇਟ ਵੀ ਹੋਇਆ ਹੋਇਆ ਤੇ ਸਾਈਆਂ ਵੀ ਆਈਆਂ ਹੋਈਆਂ ਤੀਆਂ।
ਮਤਲਬ ਪਹਿਲਾਂ ਹੀ ਤੈਅ ਸੀਗਾ ਰੇਟ?
ਤੈਅ ਸੀ, ਉਹਨਾਂ ਦਾ ਤੈਅ ਸੀ, ਸਾਡੇ ਨਾਲ ਕੋਈ ਤੈਅ ਨਹੀਂ ਹੋਇਆ।
ਮਤਲਬ ਤੁਹਾਡੇ ਨਾਲ ਵੀ ਨਹੀਂ ਹੋਇਆ ਤੇ ਜਿਹੜੀ ਹੁਣ ਕਮੇਟੀ ਉਹਦੇ ਨਾਲ
ਉਹਦੇ ਨਾਲ ਵੀ ਨਹੀਂ ਹੋਇਆ, ਉਦੋਂ ਪਹਿਲਾਂ ਤੈਅ ਸੀ।
ਉਦੋਂ ਪਹਿਲਾਂ ਦੀ ਰੇਟ ਤੈਅ ਸੀ, ਉਹਦੇ ਹਿਸਾਬ ਨਾਲ ਹੀ ਪੈਸੇ ਦੇ ਰਹੇ ਨੇ।
ਦੇ ਰਹੇ ਨੇ।
ਪਰ ਜਿਹੜੇ ਹੁਣ ਦੁਕਾਨਦਾਰ ਵਿੱਚ ਰੌਲਾ ਪਾ ਰਹੇ ਨੇ ਵੀ ਥਾਂ ਮਤਲਬ ਸਾਨੂੰ ਜੀ ਪੈਸੇ ਬਹੁਤ ਸਾਤੋਂ ਲੈ ਰਹੇ, ਜਿਹੜੇ ਇੱਕ ਦੋ ਵਿੱਚ ਬੋਲਦੇ ਨੇ, ਉਹਨਾਂ ਬਾਰੇ ਕੀ ਕਹੋਗੇ?
ਹੁਣ ਪਿਛਲੀ ਵਾਰ ਵੀ ਲਾ ਲਓ ਜੀ, ਪਿਛਲੀ ਵਾਰ ਕਮੇਟੀ ਨੇ ਮੇਲਾ ਕਰਾਇਆ ਸੀ, ਉਦੋਂ ਵੀ ਪਿੱਛੇ ਵਾਲੀ ਜਗ੍ਹਾ 350 ਰੁਪਏ ਸਕੁਅਰ ਫੁੱਟ, ਉਦੋਂ ਪਿਛਲੀ ਵਾਰ ਕਿਸੇ ਨੇ ਰੌਲਾ ਨਹੀਂ ਪਾਇਆ। ਪਤਾ ਨਹੀਂ ਤੇ ਇਹ ਲੋਕ ਇਹ ਚਾਹੁੰਦੇ ਨੇ ਵੀ ਜਨਰਲ ਐਸਸੀ ਵਾਈਜ਼ ਕੋਈ ਲੜਾਈ ਰਹੇ। ਅਸੀਂ ਇਹ ਨਹੀਂ ਚਾਹੁੰਦੇ, ਸਾਡਾ ਪਿੰਡ ਇੱਕ ਹੈ। ਅਸੀਂ ਜਿਹੜਾ ਪੈਲਸ ਬਣਾ ਰਹੇ ਉਹ ਗਰੀਬਾਂ ਵਾਸਤੇ ਬਣਾ ਰਹੇ ਹਾਂ, ਜਿਹੜੇ ਮੇਲੇ ਦੀ ਉਗਰਾਹੀ ਹੁੰਦੀ ਹੈ। ਹੁਣ ਵਿੱਚ ਲੋਕ ਕਹਿੰਦੇ ਨੇ ਵੀ ਇਹ ਗੁੰਡਾ ਟੈਕਸ ਆ। ਅਸੀਂ ਗੁੰਡਾ ਟੈਕਸ ਇਹਨੂੰ ਤਾਂ ਨਹੀਂ ਮੰਨਦੇ, ਗੁੰਡਾ ਟੈਕਸ ਤਾਂ ਹੋਵੇ ਜੇ 10 ਬੰਦੇ ਉਗਰਾਹ ਕੇ ਆਪਦੇ ਘਰੇ ਲੈ ਜਾਣ।
ਠੀਕ ਹੈ।
ਉਹ ਗੁੰਡਾਗਰਦੀ ਕਰਨ, ਆਪ ਵਰਤਣ। ਜਦ ਕਿ ਜਨਰਲ ਕੈਟਾਗਰੀ ਦੇ ਲੋਕ ਮੂਹਰੇ ਹੋ ਕੇ ਮੇਲਾ ਕਰਾ ਕੇ ਉੱਥੇ ਆਪਦਾ ਟਾਈਮ ਦੇ ਕੇ ਉਸ ਪੈਲਸ ਨੂੰ ਗਰੀਬਾਂ ਵਾਸਤੇ ਤਿਆਰ ਕਰ ਰਹੇ ਨੇ ਵੀ ਗਰੀਬਾਂ ਦੀਆਂ ਕੁੜੀਆਂ ਦਾ ਵਿਆਹ ਹੋ ਸਕੇ, ਗਰੀਬ ਬੈਠ ਸਕਣ। ਕੋਈ ਕੁਦਰਤੀ ਆਫਤ ਆ ਜਾਂਦੀ, ਹੁਣ ਪਾਣੀ ਹੜ੍ਹ ਆ ਰਹੇ ਨੇ ਜੀ, ਕਿਤੇ ਗਰੀਬ ਦਾ ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਘਰ ਚੋਈ ਜਾਂਦਾ, ਤਾਂ ਉੱਥੇ 10 ਘਰਾਂ ਦਾ ਗੁਜ਼ਾਰਾ ਵੀ ਹੈ ਜੀ।
ਸਰਪੰਚ ਸਾਹਿਬ, ਇੱਕ ਗੱਲ ਹੋਰ ਮੇਰੇ ਧਿਆਨ ਚ ਆਈ ਹੈ, ਜਿਵੇਂ ਕਿ ਜਿਹੜਾ ਮੇਲਾ ਹੈਗਾ, ਸਿਰਫ ਰੋਚਾ ਪੱਤੀ ਦੇ ਮੇਲੇ ਨੂੰ ਹੀ ਟਾਰਗੇਟ ਹਰ ਵਾਰੀ ਕਿਉਂ ਕੀਤਾ ਜਾਂਦਾ? ਗਰੁੱਪਾਂ ਦੇ ਵਿੱਚ ਮੈਸੇਜ ਦੇਖਣ ਨੂੰ ਮਿਲਦੇ ਨੇ ਜਾਂ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਈ ਵਾਰੀ ਦੇਖਣ ਨੂੰ ਮਿਲਦੀ ਜਾਂ ਹੋਰ ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਆਉਂਦੀਆਂ ਨੇ ਵੀ ਜਿਹੜਾ ਰੋਜਾ ਪੱਤੀ ਦਾ ਮੇਲਾ ਇਹਨੂੰ ਫ੍ਰੀ ਕਰਾਇਆ ਜਾਵੇ, ਸਿਰਫ ਟਾਰਗੇਟ ਸਿਰਫ ਇੱਕ ਮੇਲਾ ਹੀ ਕਿਉਂ? ਮੇਲਾ ਤਾਂ ਆਪਣੇ ਹੋਰ ਵੀ ਲੱਗਦਾ।
ਇਹ 'ਚ ਪਤਾ ਕੀ ਕਾਰਨ ਹੈ ਜੀ, ਇਹ 'ਚ ਮੈਜੋਰਟੀਆਂ ਬਣ ਰਹੀਆਂ ਨੇ, ਗਰੁੱਪ ਗਰੁੱਪ ਬਣਨ ਕਾਰਨ ਜਦੋਂ ਮੰਨ ਕੇ ਚੱਲੋ ਇੱਕ ਜਿਹੜੀ ਸਾਡੀ ਕਮੇਟੀ ਜਾਂ ਹੁਣ ਵਾਲੀ ਕਮੇਟੀ ਜਿਹੜੀ ਕਰਾ ਰਹੀ ਹੈ, ਜਾਂ ਕੋਈ ਪੰਚਾਇਤ ਮੈਂਬਰ ਜਾਂ ਕੋਈ ਪਿੰਡ 'ਚ ਮੋਤਬਰ ਬੰਦੇ ਜਿਹੜੇ ਤੁਰਦੇ ਫਿਰਦੇ ਨੇ, ਉਹ ਵਿਰੋਧ ਨਹੀਂ ਕਰਦੇ।
ਗਰੁੱਪ ਬਣ ਰਹੇ ਨੇ।
ਕੁਛ ਕੁ ਬੰਦੇ ਨੇ ਮੋਤਬਰ।
ਨਹੀਂ, ਆਪਾਂ ਇਹ ਮੇਰਾ ਮਤਲਬ ਇਹ ਹੈ, ਸਵਾਲ ਇਹ ਹੈ ਵੀ ਕਿਉਂ ਵਿਰੋਧ ਕਿਉਂ ਕਰ ਰਹੇ ਨੇ, ਵੀ ਰੋਜ਼ਾਂ ਪੱਤੀ ਮੇਲਾ ਹੀ ਟਾਰਗੇਟ ਕਿਉਂ?
ਟਾਰਗੇਟ ਤਾਂ ਇਹ ਹੈ ਜੀ, ਜਿਹੜੇ ਬੰਦੇ ਨੇ ਚੰਡੋਲ ਤੇ ਆਪਦੇ 10-10 ਗੇਲ ਜਵਾਕਾਂ ਨੂੰ ਝੂਟੇ ਦਵਾਉਣੇ ਨੇ, ਮੁਫਤ ਦਾ ਦੁਕਾਨ ਦਾ ਸਮਾਨ ਲੈਣਾ ਮੁਫਤ ਦਾ, ਵੀ ਮੈਂ ਪ੍ਰਧਾਨ ਆ, ਗਲ ਚ ਕਾਰਡ ਪਾ ਕੇ ਜਾਂ ਹੋਰ, ਉਹ ਬੰਦੇ ਟਾਰਗੇਟ ਕਰਦੇ ਨੇ ਜੀ।
ਫ੍ਰੀ, ਠੀਕ ਹੈ,
ਅਸੀਂ 5 ਸਾਲ ਕਮੇਟੀ ਚਲਾਈ ਹੈ ਜੀ, ਇੱਕ ਗੋਲ ਗੱਪੇ ਦੇ ਵੀ ਦੇਣਦਾਰ ਹੋਵਾਂਗੇ।
ਨਹੀਂ, ਇਹ ਗੱਲ ਤਾਂ ਮੈਂ ਹੁਣ ਵਾਲੀ ਕਮੇਟੀ ਤੋਂ ਵੀ ਸੁਣ ਕੇ ਆਇਆ, ਇਹ ਗੱਲ ਹੁਣ ਵੀ ਮੈਂ ਸੁਣ ਕੇ, ਉਹ ਕਹਿੰਦੇ ਵੀ ਅਸੀਂ ਸਾਡਾ ਕੋਈ ਮੈਂਬਰ ਕੋਈ ਵੀ ਆਵੇ ਵੀ ਸਾਡੇ ਕਿਸੇ ਮੈਂਬਰ ਨੂੰ ਫ੍ਰੀ ਨਹੀਂ ਦੇਣਾ ਕਿਸੇ ਨੂੰ, ਕੁਝ ਵੀ, ਕੋਈ ਝੂਟਾ ਕੋਈ ਹੋਰ ਫ੍ਰੀ ਨਹੀਂ ਦੇਣਾ। ਇਹ ਗੱਲ ਬਾਰੇ ਕੀ ਕਹੋਗੇ?
ਇਹ ਬਹੁਤ ਵਧੀਆ ਗੱਲ ਹੈ ਜੀ ਕਮੇਟੀ ਦੀ। ਜਦੋਂ ਅਸਲ 'ਚ ਪਤਾ ਕੀ ਹੁੰਦਾ, ਬੰਦਾ ਉਦੋਂ ਦਾਗੀ ਮੰਨਿਆ ਜਾਂਦਾ ਹੈ ਜਦੋਂ ਆਪਦੇ ਵਾਸਤੇ ਕੁਝ ਕਰਦਾ।
ਠੀਕ ਹੈ।
ਅੱਜ ਪੈਸੇ ਜੇ 50 ਰੁਪਏ ਉਹ ਕਿਸੇ ਤੋਂ ਵੱਧ ਵੀ ਲੈ ਲੈਣਗੇ, 500 ਰੁਪਏ ਵੱਧ ਵੀ ਲੈ ਲੈਣਗੇ, ਤਾਂ ਉਹ ਗਰੀਬਾਂ ਤੋਂ ਲੈਂਦੇ ਨੇ, ਗਰੀਬਾਂ ਵਾਸਤੇ ਹੀ ਲੈ ਰਹੇ ਨੇ। ਦੇਖ, ਦੁਕਾਨਦਾਰ ਨੇ ਜਿਹੜੀ ਚੀਜ਼ 55 ਰੁਪਏ ਦੀ ਦੇਣੀ ਹੈ, ਉਹ 60 ਦੀ ਦੇ ਦੂਗਾ, ਪੈਸੇ ਤਾਂ ਉਹਨੇ ਪੂਰੇ ਕਰਨੇ ਨੇ।
ਪੈਸੇ ਤਾਂ ਪੂਰੇ ਕਰਨੇ ਨੇ।
ਅੱਛਾ, ਉਹਨੂੰ ਜਨਰਲ ਕੈਟਾਗਰੀ ਨੇ ਵੀ ਖਰੀਦਣਾ, ਉਹਨੂੰ ਹਰੇਕ ਧਰਮ ਨੇ ਖਰੀਦਣਾ। ਉਹ ਤੇ ਆਪਾਂ ਜਿਵੇਂ ਫੰਡ ਇਕੱਠਾ ਕਰਕੇ ਲਾ ਲਓ ਵੀ ਆਪਾਂ ਕਹਿ ਦਈਏ ਵੀ ਫੰਡ ਇਕੱਠਾ ਕਰਕੇ ਪੈਲਸ ਪਾਉਂਦੇ ਆ। ਹੁਣ ਤੁਸੀਂ ਇੱਕ ਗੱਲ ਮੰਨ ਲਓ, ਆਪਾਂ ਨੂੰ ਸਾਰੇ ਮੇਲੇ 'ਚ 500 ਰੁਪਏ ਦੀਆਂ ਦੁਕਾਨਾਂ ਮਹਿੰਗੀਆਂ ਲੱਗ ਜਾਂਦੀਆਂ ਨੇ ਜਾਂ ਝੂਟੇ ਲੱਗ ਜਾਂਦੇ। ਆਪਾਂ ਇਹ ਸਮਝ ਲਓ ਵੀ 500 ਰੁਪਏ ਤਾਂ ਰੋਜ਼ਾ ਪੱਤੀ ਗਰੀਬ ਵਾਲੇ ਪੈਲਸ ਵਾਸਤੇ ਡੋਨੇਟ ਕਰਤਾ।
ਬਿਲਕੁਲ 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 ਸਹੀ ਗੱਲ।
ਇਹ 'ਚ ਗੱਲ ਕੁਛ ਨਹੀਂ ਜੀ, ਗੱਲ ਆਪਾਂ ਇਹ ਥੋੜੀ ਥੋੜੀ ਚੀਜ਼ ਨਾਲ ਦਰਿਆ ਭਰ ਜਾਂਦਾ, ਫੂਈ ਫੂਈ ਨਾਲ। ਜਿਹੜਾ 2-2.5 ਲੱਖ ਰੁਪਇਆ ਇਕੱਠਾ ਹੁੰਦਾ, ਉਹ 'ਚੋਂ ਲੰਗਰ ਵੀ ਲਾਉਣਾ, ਉਹਦੇ ਹੁਣ ਭਰਤ ਪਾਉਣ ਲੱਗ ਰਹੇ ਨੇ, ਕਰਾਹ ਲਵਾਉਣਗੇ, ਸਫਾਈ ਕਰਾਉਣਗੇ, ਉਦੋਂ ਬਾਅਦ ਚ ਕੋਈ ਇੱਟਾਂ ਰੋੜੇ ਸਿੱਟ ਜੂਗਾ, ਕੋਈ ਸਾਰਾ ਟੋਬਾ ਲਿਫਾਫਿਆਂ ਦਾ ਭਰ ਜੂਗਾ ਜੀ। ਘੱਟੋ ਘੱਟ ਕਮੇਟੀ ਦਾ ਲੱਖ 1.5 ਲੱਖ ਰੁਪਏ ਦਾ ਤਾਂ ਖਰਚਾ ਹੈ ਜੀ।
ਖਰਚਾ ਹੈ। ਜਿਹੜਾ ਇਹ ਖਰਚਾ ਜੇ ਆਪਾਂ ਗੱਲ ਕਰੀਏ, ਜੇ ਮੇਲੇ ਦੀ ਉਗਰਾਹੀ ਨਾ ਹੋਵੇ ਤਾਂ ਇਹ ਖਰਚਾ ਕਿੱਥੋਂ ਹੋਊਗਾ?
ਇਹ ਕਿਤੋਂ ਵੀ ਨਹੀਂ ਹੋਣਾ ਜੀ, ਉਹ ਸਾਰੇ ਰੋੜੇ ਲਿਫਾਫੇ ਉੱਡਦੇ ਰਹਿਣਗੇ। ਕਿਤੋਂ ਪੰਚਾਇਤ ਲਵੇ ਕੋਈ ਸੋਰਸ ਨਹੀਂ ਵੀ ਪੰਚਾਇਤ ਉਹਦੀ ਸਫਾਈ ਕਰਾ ਦੂਗੀ। ਜੇ ਕਮੇਟੀ ਨਹੀਂ ਉਗਰਾਹੀ ਕਰੂਗੀ ਤਾਂ ਪੰਚਾਇਤ ਕਰੂਗੀ।
ਬਿਲਕੁਲ।
ਉਗਰਾਹੀ ਤਾਂ ਕਰਨੀ ਹੀ ਪਊਗੀ।
ਕਰਨੀ ਪਊਗੀ। ਮਤਲਬ ਇਹਦਾ ਮਤਲਬ ਇਹ ਹੈ ਵੀ ਜੇ ਜਿਹੜਾ ਗਰਾਹਿਆ ਜਾਂਦਾ, ਇਹ ਵੀ ਗਰੀਬਾਂ ਦੀ ਲੱਗਣਾ।
ਗਰੀਬਾਂ ਦੀ ਹਾਂਜੀ ਹਾਂ।
ਭਾਵ ਇਹ ਹੈ। ਵੀ ਇਹਦੇ ਨਾਲ ਕੋਈ ਫਰਕ ਨਹੀਂ ਹੈਗਾ।
ਨਾ, ਕੋਈ ਫਰਕ ਨਹੀਂ। ਆਪਾਂ ਇਹ ਸਮਝ ਲਓ ਵੀ ਆਪਾਂ 1000 ਰੁਪਏ, 500 ਰੁਪਏ, 2000, 5000 ਢਾਲ ਪਾਉਂਦੇ ਰਹਿੰਦੇ ਆ। ਆਪਾਂ ਇਹ ਸਮਝ ਲਓ ਵੀ ਆਪਾਂ ਢਾਲ ਨਹੀਂ ਪਾ ਰਹੇ, ਉਹੀ ਮੇਲੇ 'ਚ ਦੁਕਾਨਦਾਰ ਨੂੰ ਵੱਧ ਦੇ ਰਹੇ ਆ।
ਠੀਕ ਹੈ ਜੀ।
ਸਾਰੇ ਪਿੰਡ ਦਾ ਸਾਂਝਾ, ਸਾਰੀਆਂ ਪੱਤੀਆਂ ਨੂੰ ਆਫਰ ਹੈ ਰੋਜ਼ਾ ਪੱਤੀ ਵੱਲੋਂ ਵੀ ਜਦੋਂ ਇਹ ਪੈਲਸ ਤਿਆਰ ਹੁੰਦਾ, ਕੋਈ ਵੀ ਗਰੀਬ ਬੰਦਾ ਸਾਰੀ ਪੱਤੀ ਦਾ ਪਾਸਲੇ ਪਿੰਡ ਦਾ ਆ ਕੇ ਉਰੇ ਵਿਆਹ ਕਰ ਸਕਦਾ ਹੈ। ਸਾਰਿਆਂ ਵਾਸਤੇ ਖੁੱਲਾ ਆਫਰ ਆ।
ਠੀਕ ਹੈ ਜੀ। ਜਿਹੜੇ ਲੋਕ ਇਹ ਕਹਿੰਦੇ ਨੇ ਫ੍ਰੀ ਹੋਣਾ ਚਾਹੀਦਾ, ਉਹਨੂੰ ਕੀ ਕਹੋਗੇ?
ਦੇਖੋ, ਜੇ ਫ੍ਰੀ ਦੇ ਦਾਂਗੇ ਜੀ ਆਪਾਂ, ਆਪਾਂ ਫ੍ਰੀ ਕਰ ਦਾਂਗੇ।
ਕਹੋਗੇ ਮਤਲਬ ਉਹਨਾਂ ਨੂੰ?
ਉਹਨਾਂ ਨੂੰ ਤਾਂ ਇਹ ਬੇਨਤੀ ਹੈ, ਦੇਖੋ ਜੀ, ਆਪਾਂ ਫ੍ਰੀ ਕਰ ਦਾਂਗੇ, ਉਹੀ ਬੇਨਤੀ ਕਰ ਰਿਹਾ ਮੈਂ ਤੁਹਾਡੇ ਮਾਧਿਅਮ ਰਾਹੀਂ, ਆਪਾਂ ਫ੍ਰੀ ਕਰ ਦਾਂਗੇ, ਫਿਰ ਆਪਾਂ ਨੂੰ ਕੀ ਪਤਾ ਵੀ ਜਿਹੜੀ ਚੀਜ਼ ਇਹ 50 ਦੀ ਦਿੰਦੇ ਨੇ ਵੀ ਫ੍ਰੀ ਕਰੇ ਤਾਂ ਇਹ 40 ਦੀ ਦੇ ਦੇਣਗੇ। ਇਹ ਗੱਲ ਦੀ ਗਾਰੰਟੀ ਕੌਣ ਲੈਂਦਾ?
ਇਹ ਗੱਲ ਵੀ ਸਹੀ ਹੈ।
ਹੁਣ ਗੋਲ ਗੱਪੇ ਆਪਾਂ ਜਾਂਦੇ, ਆਪਣੇ ਰੇਹੜੀਆਂ ਖੜੀਆਂ ਨੇ ਜੀ, ਉਹ 10 ਰੁਪਈਆਂ ਦੇ ਤਿੰਨ ਦਿੰਦੇ ਨੇ। ਉਰੇ ਵੀ ਮੇਲੇ ਤੇ ਵੀ ਉਹ 10 ਰੁਪਈਆਂ ਦੇ ਤਿੰਨ ਦੇਈ ਜਾਂਦੇ ਨੇ। ਜੇ ਆਪਾਂ ਫ੍ਰੀ ਕਰ ਦਾਂਗੇ, ਫਿਰ ਵੀ ਉਹ 10 ਦੇ ਤਿੰਨ ਦੇਣਗੇ। ਹੁਣ ਆਪਣੇ ਉੱਥੇ ਖੜਦੇ ਨੇ ਟੈਂਕੇ ਤੇ, ਉੱਥੇ ਵੀ 10 ਦੇ ਤਿੰਨ ਦਿੰਦੇ ਨੇ, ਫ੍ਰੀ ਹੀ ਖੜਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ 'ਚ ਜਿਹੜੀ ਦੁਕਾਨਦਾਰ ਹੈ ਜੀ, ਦੁਕਾਨਦਾਰ ਨੇ ਹਮੇਸ਼ਾ ਆਪਦਾ ਪੱਖ ਸੋਚ ਕੇ ਚੱਲਣਾ ਹੁੰਦਾ।
ਆਪਾਂ ਪਿੰਡ ਨੂੰ ਨਾ ਵੰਡੀਏ, ਆਪਾਂ ਏਕਤਾ ਨਾਲ ਚੱਲੀਏ। ਕੋਈ ਉਰੇ ਬਗਾਨਾ ਨਹੀਂ। ਪਰਮਾਤਮਾ ਨੇ ਜਿੰਨੇ ਸਾਹ ਬਖਸ਼ੇ ਨੇ, ਵਧੀਆ ਹਰੇਕ ਦਾ ਇੱਜ਼ਤ ਸਤਿਕਾਰ ਕਰੀਏ, ਹਰੇਕ ਨਾਲ ਖੜੀਏ, ਕਿਸੇ ਗਰੀਬ ਦੀ ਬਾਂਹ ਫੜੀਏ।
ਠੀਕ ਹੈ ਜੀ। ਜੇ ਮੇਲੇ ਜਿਹੜੇ ਲੋਕ ਆ ਰਹੇ ਉਹਨਾਂ ਨੂੰ ਕੀ ਕਹੋਗੇ?
ਮੇਲੇ 'ਚ ਜਿਹੜੇ ਲੋਕ ਆ ਰਹੇ ਨੇ, ਉਹਨਾਂ ਨੂੰ ਪੰਚਾਇਤ ਵੱਲੋਂ ਤੇ ਕਮੇਟੀ ਵੱਲੋਂ ਬੇਨਤੀ ਆ ਵੀ ਆਪਦਾ ਪਿਆਰ ਨਾਲ ਮੇਲਾ ਦੇਖੋ, ਧੀਆਂ ਭੈਣਾਂ ਨੂੰ ਆਪਦੀਆਂ ਧੀਆਂ ਭੈਣਾਂ ਵਾਂਗੂ ਸਮਝੋ, ਕੋਈ ਲੜਾਈ ਝਗੜੇ ਤੋਂ ਦੂਰ ਰਹੋ। ਜਿਹਨੇ ਕੋਈ ਆਪਦਾ ਪੈਗ ਸ਼ੈਗ ਲਾਉਣਾ, ਆਪਦੇ ਟਾਈਮ ਨਾਲ ਆਪਦੇ ਘਰੇ ਬੈਠ ਕੇ ਲਾਓ, ਆਪਦਾ ਗੇੜਾ ਦਿਓ, ਆਪਦਾ ਖੁਸ਼ੀ ਨਾਲ ਆਪਦੇ ਪਰਿਵਾਰ ਨੂੰ ਖੁਸ਼ੀ ਦੇ ਦਿਨ ਲੰਘਾਓ।
ਸ਼ਰਾਰਤੀ ਅਨਸਰਾਂ ਬਾਰੇ ਕੀ ਕਹੋਗੇ?
ਸ਼ਰਾਰਤੀ ਅਨਸਰਾਂ ਨੂੰ ਤਾਂ ਬੇਨਤੀ ਹੈ ਵੀ ਜੇ ਤਾਂ ਭਾਈ ਪੁਲਿਸ ਪ੍ਰਸ਼ਾਸਨ ਹੈਗਾ, ਜੇ ਤਾਂ ਉਹ ਸੰਭਲ ਕੇ ਚੱਲਣਗੇ, ਜਿਵੇਂ ਮੈਂ ਪਹਿਲਾਂ ਬੇਨਤੀ ਕਰੀ ਹੈ ਵੀ ਆਪਦਾ ਖੁਸ਼ੀ ਨਾਲ ਮੇਲਾ ਦੇਖੋ, ਧੀਆਂ ਭੈਣਾਂ ਨੂੰ ਆਪਦੀਆਂ ਧੀਆਂ ਭੈਣਾਂ ਸਮਝੋ। ਜੇ ਸ਼ਰਾਰਤ ਕਰਨਗੇ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਠੀਕ ਹੈ ਜੀ, ਧੰਨਵਾਦ।